ਫਿਰ ਉਹਨੂੰ ਜ਼ਰੂਰ ਆ ਵੀ ਉਹਨੂੰ ਲਲਕਾਰਾ ਮਾਰਨਾ ਪੈਂਦਾ, ਲਲਕਾਰਾ ਮਾਰਨਾ ਪੈਂਦਾ। ਸੋ ਅੱਜ ਜਿਹੜੀਆਂ ਸਰਕਾਰਾਂ ਨੇ ਉਹ ਚੱਕੀ ਚੱਟਣ ਲੱਗੀਆਂ ਹੋਈਆਂ ਨੇ, ਇਨਸਾਫ ਨਹੀਂ ਦੇ ਰਹੀਆਂ। ਉਹ ਇਸ ਕਰਕੇ ਸਾਡਾ ਫਰਜ਼ ਬਣਦਾ ਉਹਨਾਂ ਦੀ ਆਪਾਂ ਨੀਂਦ ਖੋਲੀਏ। ਪਹਿਲਾਂ ਬਾਬਰ ਸੁੱਤਾ ਸੀ, ਬਾਬਰ ਨੇ ਜ਼ੁਲਮ ਕਰੇ ਹਿੰਦੁਸਤਾਨ ਤੇ, ਤਾਂ ਬਾਬੇ ਨਾਨਕ ਨੇ ਉਹਦਾ ਉਹਦੀ ਆ ਕੇ ਅੱਖ ਖੋਲੀ। ਉਹਨੂੰ ਕਿਹਾ ਸੀ ਤੂੰ ਬਾਬਰਾ, ਤੂੰ ਜਾਬਰਾ। ਅੱਜ ਅਸੀਂ ਮੋਦੀ ਨੂੰ, ਅੱਜ ਅਸੀਂ ਭਗਵੰਤ ਮਾਨ ਨੂੰ ਦੱਸਣਾ ਆ ਵੀ ਤੁਸੀਂ ਤੁਹਾਡੀ ਸਰਕਾਰ ਬੇਇਨਸਾਫੀ ਸਰਕਾਰ ਆ, ਤੁਸੀਂ ਇਨਸਾਫ ਨਹੀਂ ਦੇ ਰਹੇ। ਬੱਤੀ ਬੱਤੀ ਸਾਲ ਸਾਡੇ ਸਿੰਘ ਅੰਦਰ ਬੈਠੇ ਨੇ, ਤੁਸੀਂ ਹੁਣ ਵੀਹ ਸਾਲ ਸਜ਼ਾ ਕਰੀ ਸੀ, ਚੌਦਾਂ ਸਾਲ ਕੱਟ ਕੇ ਬੰਦਾ ਬਾਹਰ ਆ ਜਾਂਦਾ, ਪਰ ਤੁਸੀਂ ਹੁਣ ਬੱਤੀ ਬੱਤੀ ਸਾਲ ਹੋ ਗਏ ਨਾ ਰਿਹਾ ਕੀਤੇ ਨੇ ਤੇ ਨਾ ਤੁਹਾਡੀ ਕੋਈ ਮਨਸਾ ਰਿਹਾ ਕਰਨ ਦੀ। ਪਰ ਅਸੀਂ ਸਭ ਤੋਂ ਪਹਿਲਾਂ ਅਕਾਲ ਪੁਰਖ ਨੂੰ ਕਹਿੰਦੇ ਤੇ ਪਾਤਸ਼ਾਹ, ਇਹ ਸਾਰਾ ਸੰਸਾਰ ਤੈਂ ਬਣਾਇਆ, ਇਹ ਧਰਤੀ ਤੇ ਜ਼ੁਲਮ ਹੋ ਰਿਹਾ, ਇਹ ਜ਼ੁਲਮ ਨੂੰ ਆਪ ਰੋਕ ਤਾਂ ਕਿ ਦਰਦ ਨਾ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ ਸਾਡੇ ਤੇ, ਖਾਲਸੇ ਤੇ ਕਿਰਪਾ ਕਰੋ, ਇਹ ਸਾਡੇ ਬੰਦੀ ਸਿੰਘ ਰਿਹਾ ਹੋਣ। ਦੂਜੀ ਸਾਡੀ ਬੇਨਤੀ ਬੇਅੰਤ ਨੂੰ, ਜਿਹੜਾ ਇਹ ਭਗਵੰਤ ਮਾਨ ਬੈਠਾ, ਇਹਨੂੰ ਸਾਡੀ ਬੇਨਤੀ ਆ ਵੀ ਤੂੰ ਅੱਜ ਤੋਂ ਇੱਕ ਸਾਲ ਪਹਿਲਾਂ ਪਿੰਡਾਂ ਜਾ ਕੇ ਕੀ ਕਹਿੰਦਾ ਸੀ ਵੀ ਮੈਂ ਚੌਵੀ ਘੰਟੇ ਬੇ ਬੇਇਨਸਾਫੀ ਜੋ ਹੋਈ ਆ, ਗੁਰੂ ਗ੍ਰੰਥ ਸਾਹਿਬ ਬੇਅਦਬੀ ਹੋਈ ਆ, ਮੈਂ ਇਨਸਾਫ ਦੇਊਂਗਾ। ਤੂੰ ਕਹਿੰਦਾ ਸੀ ਵੀ ਮੈਂ ਇੱਕ ਵਾਰ ਹਰਾ ਪਿੰਨ ਚੱਲੂਗਾ, ਸਾਰੇ ਬੰਦੀ ਸਿੰਘ ਰਿਹਾ ਹੋ ਜਾਣਗੇ। ਤੂੰ ਬਾਪੂ ਕੋਲੇ ਜਾ ਕੇ, ਬਾਪੂ ਸੂਰਤ ਸਿੰਘ ਕੋਲੇ ਜਾ ਕੇ ਆਇਆ ਤਾਂ ਉੱਥੇ ਗਈ ਬਾਪੂ ਜੀ ਇਹ ਸਰਕਾਰਾਂ ਧੱਕਾ ਕਰ ਰਹੀਆਂ ਨੇ, ਤਾਂ ਉੱਥੇ ਗੱਲ ਕਹੀ ਸੀ। ਉਦੋਂ ਬਾਅਦ ਤਾਂ ਬਾਪੂ ਸੂਰਤ ਸਿੰਘ ਕੋਲੇ ਜਾ ਕੇ ਤਾਂ ਇਹ ਗੱਲ ਬਾਰ-ਬਾਰ ਕਹੀ ਕਿ ਜੇ ਮੈਂ ਆਇਆ, ਮੇਰਾ ਹੰਨਾ ਹਰਾ ਪਿੰਨ ਆਇਆ, ਮੈਂ ਰਿਹਾ ਕਰੂੰਗਾ। ਅੱਜ ਤੁਹਾਨੂੰ ਬੇਨਤੀ ਕਰਦੇ ਆ ਵੀ ਅੱਜ ਬਾਰ-ਬਾਰ ਅੱਜ ਸਾਡਾ ਜਥਾ ਆ ਰਿਹਾ, ਅੱਜ ਇੱਕ ਸੌ ਅੱਜ ਇੱਕ ਮਹੀਨਾ ਸੱਤ ਅੱਠ ਛੇ ਸੱਤ ਦਿਨ ਹੋ ਗਏ ਇਹ ਮੋਰਚੇ ਚੱਲਦੇ ਨੂੰ, ਤੇ ਸਾਡੀ ਗੱਲ ਸੁਣੋ, ਬੰਦੀ ਸਿੰਘ ਨੂੰ ਰਿਹਾ ਕਰੋ। ਤੁਹਾਡਾ ਕੰਮ ਕੀ ਆ? ਤੁਹਾਡਾ ਕੰਮ ਆ ਤੁਸੀਂ ਬਾਨਵੇਂ ਤੁਹਾਡੇ ਐਮਐਲਏ ਨੇ, ਉਹ ਬਾਨਵੇਂ ਐਮਐਲਏ ਜਿਹੜੇ ਹੈਗੇ ਨੇ ਉਹ ਮਤਾ ਪਾ ਕੇ ਅਸੈਂਬਲੀ ਦੇ ਵਿੱਚ ਉਹ ਰਾਜਪਾਲ ਨੂੰ ਭੇਜੋ, ਰਾਸ਼ਟਰਪਤੀ ਨੂੰ ਭੇਜੋ। ਉਸ ਤੋਂ ਬਾਅਦ ਸੋਚਾਂਗੇ ਵੀ ਤੁਸੀਂ ਇੱਧਰ ਨੂੰ ਚੱਲੇ ਹੋ। ਅਗਲੀ ਕਾਰਵਾਈ ਤੁਹਾਨੂੰ ਦੱਸਾਂ ਕੀ ਕਰਨੀ ਆ। ਪਹਿਲਾਂ ਆਹ ਕਾਰਵਾਈ ਕਰੋ ਕੇਰਲਾ ਦੀ ਤਰ੍ਹਾਂ ਵੀ ਮਤਾ ਪਾ ਕੇ। ਬਾਕੀ ਮੇਰੇ ਐਮਐਲਏ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਲੋਕਾਂ ਨੇ ਬਣਾਇਆ, ਸੰਗਤ ਨੇ ਬਣਾਇਆ, ਸੰਗਤ ਦੇ ਭਾਵਨਾ ਨੂੰ ਦੇਖਦੇ ਹੋਏ ਜੇ ਮਤਾ ਨਹੀਂ ਪਾਉਂਦੇ ਤਾਂ ਤੁਸੀਂ ਅਸਤੀਫੇ ਦੇ ਘਰ ਨੂੰ ਆ ਜਾਓ। ਜਿਹੜਾ ਅਸਤੀਫਾ ਦੇ ਕੇ ਆਊਗਾ ਕੌਮ ਉਹਦੇ ਨਾਲ ਹੋਊਗੀ। ਜੇ ਦੁਬਾਰੇ ਚੋਣ ਅਸੀਂ ਪਹਿਲਾਂ ਉਹਨੂੰ ਜਿਤਾਵਾਂਗੇ, ਦੂਜੇ ਨੂੰ ਬਾਅਦ ਗੱਲ ਕਰਾਂਗੇ। ਹਰਿਆਣੇ ਵਿੱਚ ਇੱਕ ਐਮਐਲਏ ਨੇ ਅਸਤੀਫਾ ਦਿੱਤਾ ਸੀ ਸਾਡੇ ਕਿਸਾਨਾਂ ਕਾਨੂੰਨਾਂ ਦੇ ਉਹਨਾਂ ਵਿਰੁੱਧ ਵੀ ਇਹ ਗਲਤ ਨੇ। ਜੋ ਦੁਬਾਰੇ ਜਿਮਨੀ ਚੋਣ ਹੋਈ ਤਾਂ ਉਹਨੂੰ ਇਹ ਪਬਲਿਕ ਨੇ ਉਹਨੂੰ ਦੁਬਾਰਾ ਜਿਤਾਇਆ। ਅਸੀਂ ਵਾਅਦਾ ਕਰਦੇ ਹਾਂ, ਭਗਵੰਤ ਮਾਨ ਨੂੰ ਵੀ ਕਹਿੰਦੇ ਹਾਂ, ਤੂੰ ਸਿੱਟ ਕੇ ਚਾਬੀਆਂ ਆ ਜਾ punjab ਨੂੰ, ਤੂੰ punjab ਦਾ ਬਣ, ਤੂੰ ਕੇਜਰੀਵਾਲ ਦਾ ਨਾ ਬਣ, ਤੂੰ punjab ਦਾ ਬਣ, ਤੂੰ ਦਿੱਲੀ ਦਾ ਨਾ ਬਣ। ਦਿੱਲੀ ਦਾ ਉਹ ਬਣਾ ਦੱਲਾ ਹੋਵੇ, ਤੂੰ ਦੱਲੇ ਵਾਲੀ ਗੱਲ ਨਾ ਕਰ। ਜੇ ਤੂੰ ਦੱਲੇ ਵਾਲੀ ਗੱਲਾਂ ਕਰੇਗਾ ਤਾਂ ਪੰਜਾਬੀ ਨੂੰ ਕੋਈ ਪਸੰਦ ਨਹੀਂ ਆਊ ਤੇਰੀ ਗੱਲ। ਸੋ ਮੈਂ ਫੇਰ ਬੇਨਤੀ ਕਰਦਾ ਕਿ ਅੱਜ ਹੀ ਮਤਾ ਪਾ ਕੇ ਅਸੈਂਬਲੀ ਦੇ ਵਿੱਚ ਉਹ ਤੁਸੀਂ ਰਾਜਪਾਲ ਨੂੰ ਭੇਜੋ, ਰਾਸ਼ਟਰਪਤੀ ਨੂੰ ਭੇਜੋ ਅੱਗੇ, ਤੇ ਆ ਕੇ punjab ਦੇ ਵਿੱਚ ਖੜ੍ਹ ਜਾਓ, ਅਸੀਂ ਤੁਹਾਡੇ ਨਾਲ ਆ। ਪਰ ਜੇਕਰ ਤੁਸੀਂ ਸਾਤੋਂ ਵੋਟਾਂ ਲੈ ਕੇ ਚੁਟਕਲੇ ਸੁਣਾ ਕੇ ਵੋਟਾਂ ਲੈ ਲਈਆਂ, ਤੁਸੀਂ ਸਮਝੋਗੇ ਵੀ ਚੁਟਕਲੇ ਸੁਣਾ ਕੇ ਵੋਟਾਂ ਮਿਲ ਗਈਆਂ। ਹੁਣ ਵੀ ਅਸੀਂ ਪਤਾ ਨਹੀਂ ਪੰਜਾਬ ਵੋਟਾਂ ਲਈਆਂ, ਮੁੱਖ ਐਮਐਲਏ ਬਣ ਗਏ, ਮੁੱਖ ਮੰਤਰੀ ਬਣ ਗਏ, ਇਹ ਭੁਲੇਖਾ ਖਾ ਜਾ, ਤੇਰੇ ਪੈਰਾਂ ਥੱਲੇ ਅੱਗ ਮਚਾ ਦਾਂਗੇ ਅੱਗ।
ਤੈਨੂੰ ਅਸੀਂ ਜੀਣਾ ਦੁੱਭਰ ਕਰ ਦਿਆਂਗੇ। ਇਹ ਸਾਡੀ ਸ਼ੁਰੂਆਤ ਆ। ਇਹ ਤੋਂ ਬਾਅਦ ਅਸੀਂ ਨਵੇਂ ਮੋਰਚੇ ਵੱਢਾਂਗੇ, ਨਵੀਆਂ ਨਵੀਆਂ ਗੱਲਾਂ ਕਰਾਂਗੇ, ਨਵੇਂ ਨਵੇਂ ਅਸੀਂ ਪੈਂਤੜੇ ਵਰਤਾਂਗੇ। ਅਸੀਂ ਨਵੇਂ ਨਵੇਂ ਪੈਂਤੜੇ ਵਰ ਕੇ ਜਿਵੇਂ ਅਬਦਾਲੀ ਨੂੰ ਇੱਥੋਂ ਭਜਾਇਆ ਸੀ, ਤੈਨੂੰ ਵੀ ਇੱਥੋਂ ਭਜਾਵਾਂਗੇ। ਤੂੰ ਬਹੁਤ ਮਾੜਾ ਬੰਦਾ ਨਿਕਲਿਆ, ਸਾਨੂੰ ਇਹ ਤੂੰ ਪਿੰਡ ਦਾ ਬੰਦਾ, ਤੂੰ ਪਿੰਡ ਨੂੰ ਜਾਣਦਾ, ਪਿੰਡਾਂ ਦਾ ਰਹਿਣ ਵਾਲਾ, ਪਰ ਇੱਕ ਵੀ ਗੱਲ ਤਾਂ ਕੌਮ ਦੀ ਨਹੀਂ ਕੀਤੀ, ਪੰਜਾਬ ਦੀ ਨਹੀਂ ਕੀਤੀ। ਜਿੰਨੀਆਂ ਗੱਲਾਂ ਕੀਤੀਆਂ ਨੇ ਤਾਂ ਕੇਜਰੀਵਾਲ ਦੀਆਂ ਕੀਤੀਆਂ ਨੇ। Punjab ਦਾ ਤਾਂ ਪਾਣੀ ਬਾਰੇ ਕੋਈ ਗੱਲ ਨਹੀਂ ਕਰੀ, ਤਾਂ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਕਰੀ। Punjab ਦਾ ਪੈਸਾ ਲੁੱਟ ਲੁੱਟ ਕੇ ਹੋਰਾਂ ਅਖਬਾਰਾਂ 'ਚ ਇਸ਼ਤਿਹਾਰ ਦੇ ਰਿਹਾ ਤੂੰ। ਤੂੰ Punjab ਨੂੰ ਲੁੱਟ ਰਿਹਾ, ਤੂੰ ਦੂਜਾ ਲੁਟੇਰਾ, ਤੂੰ ਅਬਦਾਲੀ ਆ, ਤੂੰ ਲੋਟੂ ਆ, ਤੂੰ Punjab ਦਾ ਭਲਾ ਕਰਨ ਵਾਲਾ ਨਹੀਂ। ਸਿੱਧਾ ਹੋ ਕੇ ਬੰਦਾ ਪੁੱਤ ਬਣ ਕੇ ਅਸੈਂਬਲੀ 'ਚ ਮਤਾ ਪਾ, ਸਾਡੇ ਸਿੰਘ ਰਿਹਾ ਕਰਾ। ਔਰ ਗੁਰੂ ਗ੍ਰੰਥ ਸਾਹਿਬ, ਚਾਹੇ ਉਹ ਗੀਤਾ ਹੋਵੇ, ਚਾਹੇ ਰਮਾਇਣ ਹੋਵੇ, ਚਾਹੇ ਕੋਈ ਵੀ ਧਾਰਮਿਕ ਗ੍ਰੰਥ ਆ, ਕਿਸੇ ਗ੍ਰੰਥ ਦੀ ਬੇਅਦਬੀ ਹੋਵੇ, ਬਰਾਬਰ ਕਾਨੂੰਨ ਬਣਾਓ, ਇੱਕ ਐਸਾ ਸਖਤ ਕਾਨੂੰਨ ਬਣਾਓ ਵੀ ਉਹ ਬੰਦਿਆਂ ਨੂੰ ਵੀਹ ਵੀਹ ਸਾਲ ਸਜ਼ਾ ਹੋਣੀ ਚਾਹੀਦੀ ਆ। ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਕਿਉਂਕਿ ਗੁਰੂ ਮਹਾਰਾਜ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਸਾਨੂੰ ਦੱਸਦੇ ਨੇ, ਵੇਦ ਕਿਤੇ ਕਹੋ ਮੈਂ ਝੂਠੇ ਝੂਠਾ ਜੋ ਨਾ ਵਿਚਾਰਾ। ਸਾਰੇ ਬੇਕਿਤਾਬ ਜਿੰਨੇ ਸ਼ਾਸਤਰ ਨੇ ਸਾਰੇ ਸੱਚੇ ਨੇ। ਇਹ ਸੱਚਿਆਂ ਦੀ ਰੱਖਿਆ ਕਿਹਨੇ ਕਰਨੀ ਆ? ਇਹ ਸਰਕਾਰਾਂ ਦਾ ਫਰਜ਼ ਬਣਦਾ। ਜੇ ਸਰਕਾਰਾਂ ਨਹੀਂ ਕਰਨਗੀਆਂ ਤੇ ਫਿਰ ਭਾਈ ਇਹ ਸੰਗਤ ਦਾ ਫਰਜ਼ ਬਣਦਾ। ਆ ਸੰਗਤਾਂ ਦਾ ਫਰਜ਼ ਨਿਭਾ ਰਹੀ ਆ, ਤੁਸੀਂ ਆਪਣਾ ਫਰਜ਼ ਨਿਭਾਓ। ਜੇਕਰ ਤੁਸੀਂ ਇੱਧਰ ਨੂੰ ਚੱਲੋਗੇ ਤਾਂ ਇਹ ਸੰਗਤ ਤੋਂ ਜਵਾਬ ਮੰਗੂਗੀ, ਤੁਹਾਨੂੰ ਜਵਾਬ ਦੇਣਾ ਪੈਣਾ। ਮੈਂ ਬੇਨਤੀ ਕਰੂੰਗਾ ਸਾਰੀ ਸੰਗਤ ਨੂੰ ਕਿ ਆਪਾਂ ਬਹਿ ਕੇ ਜਾਪ ਕਰਨਾ, ਸਿਮਰਨ ਕਰਨਾ। ਸਿਮਰਨ ਇੱਕ ਐਡੀ ਵੱਡੀ ਤਾਕਤ ਆ, ਇਹ ਸਾਨੂੰ ਜਮਾਂ ਤੋਂ ਛੁਡਾਉਂਦਾ, ਜਮਾਂ ਤੋਂ। ਇਹ ਤਾਂ ਚੀਜ਼ ਹੀ ਕੁਛ ਨਹੀਂ। ਇਹਨਾਂ ਦਾ ਤੜਕੇ ਨੂੰ ਪੜਾਕਾ ਪੈ ਜਾਣਾ, ਕੋਈ ਐਡੀ ਵੱਡੀ ਗੱਲ ਨਹੀਂ ਹੈਗੀ। ਇਹਨਾਂ ਦੀ ਖੇਡ ਇੱਕ ਸਾਹ ਆਇਆ ਨਾ ਆਇਆ, ਕਿੱਡੇ ਕਿੱਡੇ ਰਾਜੇ ਨੇ ਇਹ ਕੁਛ ਨਹੀਂ ਹੈਗੇ। ਔਰੰਗਜ਼ੇਬ ਦੇਖ ਲੈ, ਇੱਥੇ ਫਿਰਦਾ ਹੀ ਬੜਾ ਆਪਦੇ ਆਪ ਨੂੰ ਸਰਹੰਦ, ਮੈਂ ਸਰਹੰਦ ਬੈਠਾ ਦੀਂਦਾ ਉਹਦਾ ਕੋਈ ਅੱਜ ਕੁਛ। ਇਸ ਕਰਕੇ ਕੁਛ ਨਹੀਂ ਹੁੰਦੇ, ਮਾਮੂਲੀ ਹੁੰਦੇ ਨੇ। ਪਰ ਜੇ ਆਪ ਜਿਸ ਆਪਾਂ ਤਕੜੇ ਹੋ ਜਾਈਏ ਤਾਂ ਆਪਾਂ ਤਕੜੇ ਹੋਵੋ, ਸਾਰੇ ਤਕੜੇ ਹੋ ਕੇ ਲੜਾਈ ਲੜਨੀ ਆ। ਇਹ ਜਥੇ ਲਗਾਤਾਰ ਆਉਣਗੇ। ਇਦੋਂ ਬਾਅਦ ਅਸੀਂ ਜੇ ਮਲੋਟ ਦੇ ਵਿੱਚ ਅਸੀਂ ਕਰਿਆ ਸੀ, ਐਮਐਲਏ ਭਜਾਇਆ ਸੀ, ਉਹ ਇਸ ਤਰ੍ਹਾਂ ਮੂੰਹ ਜ਼ਬਾਨੀ ਕਰ ਕਰਕੇ ਭਜਾਵਾਂਗੇ ਇਹਨਾਂ ਨੂੰ, ਜੇ ਸਾਡੀ ਨਾਲ ਨਾ ਗੱਲ ਸੁਣੀ, ਕਿਉਂਕਿ ਸੰਗਤ 'ਚ ਬਹੁਤ ਜ਼ਿਆਦਾ ਰੋਹ ਆ, ਬਹੁਤ ਜ਼ਿਆਦਾ ਰੋਹ ਆ, ਬਹੁਤ ਗੁੱਸਾ। ਇਹ ਗੁੱਸਾ ਕੰਟਰੋਲ ਨਹੀਂ ਹੋਣਾ ਜੇਕਰ ਸਾਡੀ ਨਾ ਗੱਲ ਸੁਣੇਗੀ। ਫਿਰ ਮੈਂ ਬੇਨਤੀ ਕਰਦਾ, ਮੀਡੀਆ ਨੂੰ ਬੇਨਤੀ ਕਰਦਾ ਕਿ ਮੀਡੀਆ ਜੀ, ਤੁਸੀਂ ਸਾਡਾ ਬੜਾ ਸਾਥ ਦਿੱਤਾ ਜਦੋਂ ਦਿੱਲੀ ਮੋਰਚਾ ਲੱਗਿਆ। ਹੁਣ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ, ਅਸੀਂ ਚਾਹੁੰਦੇ ਹਾਂ ਵੀ ਦੇਖੋ ਕਿਸੇ ਨਾਲ ਬੇਇਨਸਾਫੀ ਨਾ ਹੋਵੇ, ਕਿਸੇ ਨਾਲ ਵੀ ਨਾ ਬੇਇਨਸਾਫੀ ਹੋਵੇ। ਬੇਇਨਸਾਫੀ ਹੋ ਰਹੀ ਆ, ਬੇਇਨਸਾਫੀ ਨੂੰ ਇਹਨੂੰ ਦੂਰ ਕਰਨ ਵਾਸਤੇ ਤੁਸੀਂ ਸਾਡਾ ਸਾਥ ਦਿਓ, ਮੋਰਚਾ ਸਾਥ ਦਿਓ, ਸੱਚ ਦਾ ਸਾਥ ਦਿਓ। ਅਸੀਂ ਜਦੋਂ ਮੈਂ ਮੈਂ ਜੇਲ੍ਹ ਦੇ ਵਿੱਚ ਸੀ, ਨਾਭੇ ਜੇਲ੍ਹ ਦੇ ਵਿੱਚ, ਤਾਂ ਉੱਥੇ ਜਦੋਂ ਸਰਕਾਰ ਬਣੀ ਆ ਬੇਅੰਤ ਦੀ, ਜਦੋਂ ਸਰਕਾਰ ਬਣੀ ਤਾਂ ਮਨਜਿੰਦਰ ਬਿੱਟਾ ਜਿਉਂਦਾ, ਮੈਂ ਮਰੇ ਦੀ ਗੱਲ ਨਹੀਂ, ਜਿਉਂਦੇ ਦੀ ਗੱਲ ਕਰਦਾ, ਮਨਜਿੰਦਰ ਬਿੱਟਾ ਜਿਉਂਦਾ ਬੈਠਾ ਜੇਲ੍ਹ ਮੰਤਰੀ ਬਣ ਗਿਆ। ਇਹ ਸਾਨੂੰ ਕਹਿਣ ਲੱਗਾ ਮੈਂ ਜੇਲ੍ਹ ਦਾ ਦੌਰਾ ਕਰਨਾ। ਅਸੀਂ ਕਿਹਾ ਜੇਲ੍ਹ ਦਾ ਦੌਰਾ ਸਾਡੇ ਬੈਠੇ ਨਹੀਂ ਹੋ ਸਕਦਾ, ਤੂੰ ਪਾਪੀ ਬੰਦਾ, ਤੂੰ ਭ੍ਰਿਸ਼ਟ ਬੰਦਾ, ਤੂੰ ਮਾੜਾ ਬੰਦਾ, ਤੈਨੂੰ ਜੇਲ੍ਹ, ਤੇਰਾ ਜੇਲ੍ਹ ਪੈ ਨਹੀਂ ਧਰਨ ਦੇਣਾ। ਅਸੀਂ ਇਹ ਡੇਢ ਸਾਲ ਦੋ ਸਾਲ ਕਿੰਨਾ ਚਿਰ ਰਿਹਾ ਮੰਤਰੀ ਤੁਹਾਨੂੰ ਪਤਾ ਹੋਊਗਾ। ਅਸੀਂ ਨਾਭੇ ਜੇਲ੍ਹ ਨੂੰ ਵੜਨ ਨਹੀਂ ਦਿੱਤਾ, ਗੇਟ ਦੇ ਅੰਦਰ ਨਹੀਂ ਆਉਣ ਦਿੱਤਾ, ਇਹਨੂੰ ਇਹਨੂੰ ਬਾਹਰ ਭਜਾਇਆ। ਇਹ ਜਿੰਨਾ ਚਿਰ ਅਸੀਂ ਨਹੀਂ ਭਜਾਉਂਦੇ ਇਹਨਾਂ ਨੂੰ, ਓਨਾ ਚਿਰ ਸਾਡੇ ਵੱਸ ਦੀ ਗੱਲ ਨਹੀਂ ਚ ਰਹਿਣੀ। ਅਸੀਂ ਇਹਨਾਂ ਨੂੰ ਬਿਲਕੁਲ ਪਿੰਡਾਂ 'ਚ ਨਹੀਂ ਵੜਨ ਦੇਣਾ। ਅਸੀਂ ਹੁਣੇ ਹੀ ਸੇਤ ਹੋਈ ਮੈਂ ਬੇਨਤੀ ਕਰੂੰ ਕੌਮੀ ਮੋਰਚੇ ਨੂੰ ਕਿ ਇਹ ਜਿਹੜਾ ਆਪਾਂ ਕਰ ਰਹੇ ਹਾਂ ਇਹ ਵਧੀਆ ਕਰ ਰਹੇ ਹਾਂ, ਪਰ ਹੁਣ ਇਹਨੂੰ ਹੋਰ ਤੇਜ਼ ਕਰੀਏ। ਬਾਕੀ ਮੇਰੀ ਦੂਜੀ ਬੇਨਤੀ ਆ ਵੀਰ ਮੁਲਾਜ਼ਮਾਂ ਨੂੰ, ਜੇ ਸਾਡੇ ਪੁਲਿਸ ਮੁਲਾਜ਼ਮ ਜਿੰਨੇ ਵੀ, ਇਹਨੂੰ ਮੇਰੀ ਬੇਨਤੀ ਆ ਕਿ ਜਿਹੜੀ ਅੱਠ ਤਰੀਕ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ ਸੀ, ਉਹਦੇ ਬਾਰੇ ਸਾਰਿਆਂ ਨੂੰ ਪਤਾ ਤੁਹਾਨੂੰ ਵੀ ਚਲੋ ਜੋ ਹੋ ਗਿਆ ਆਪਾਂ ਸਾਰੇ ਇੱਕ ਆਪਾਂ ਆਈਆਂ, ਅੱਗੇ ਵਾਸਤੇ ਕੋਈ ਵੀ ਘਟਨਾ ਹੀ ਨਹੀਂ ਹੋਣੀ ਚਾਹੀਦੀ, ਕਿਉਂਕਿ ਵਿੱਚ ਕੋਈ ਨਾ ਕੋਈ ਬੰਦੇ ਆਨਸਰ ਗਲਤ ਆਨਸਰ ਆ ਜਾਂਦੇ ਨੇ ਜਿਹੜੇ ਉਹ ਤੁਹਾਨੂੰ ਵੀ ਨਹੀਂ ਪਤਾ ਹੁੰਦਾ, ਸਾਨੂੰ ਵੀ ਨਹੀਂ ਪਤਾ ਹੁੰਦਾ। ਉਹਨਾਂ ਬੰਦਾ ਤੁਸੀਂ ਵੀ ਖਿਆਲ ਰੱਖਣਾ, ਚਲੋ ਅਸੀਂ ਤਾਂ ਰੱਖਣਾ ਰੱਖਣਾ ਹੀ ਆ, ਪਰ ਇਹ ਬੇਨਤੀ ਆ, ਨਾਲ ਮੇਰੀ ਬੇਨਤੀ ਇਹ ਵੀ ਆ ਮੁਲਾਜ਼ਮ ਵੀਰਾਂ ਨੂੰ ਕਿ ਭਾਈ ਗੁਰੂ ਗ੍ਰੰਥ ਸਾਹਿਬ ਤੁਹਾਡਾ ਵੀ ਆ, ਸਾਡਾ ਵੀ ਆ, ਧਾਰਮਿਕ ਗ੍ਰੰਥ ਤੁਹਾਡੇ ਵੀ ਨੇ, ਸਾਡੇ ਵੀ ਨੇ। ਕਾਨੂੰਨ ਤੁਸੀਂ ਰਾਜ ਕਰਦੇ ਹੋ, ਤੁਸੀਂ ਕਾਨੂੰਨ 'ਚ ਡਿਊਟੀ ਕਰਦੇ ਹੋ, ਉਹ ਕਾਨੂੰਨ ਜੇਲ੍ਹ 'ਚ ਬੈਠੇ ਨੇ। ਸੋ ਕਾਨੂੰਨ ਦੇ ਮੁਤਾਬਕ ਅਸੀਂ ਰਿਹਾਈ ਮੰਗਦੇ ਆ ਵੀ ਕਾਨੂੰਨੀ ਤੌਰ ਤੇ ਰਿਹਾਈ ਹੋਣੀ ਚਾਹੀਦੀ ਆ, ਅਸੀਂ ਕਾਨੂੰਨ ਤੋਂ ਬਾਹਰ ਜਾਣ ਦੀ ਬਿਲਕੁਲ ਗੱਲ ਨਹੀਂ ਕਰਦੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਜਿੰਨੇ ਵੀ ਇੱਥੇ ਆਏ ਹੋ ਸਭ ਨੂੰ ਜੀ ਆਇਆਂ ਵੀ ਕਹਿਣਾ, ਨਾਲ ਇਹ ਵੀ ਕਹਿਣਾ ਵੀ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਾਨੂੰ ਗੁਰੂਆਂ ਦੀ ਬਖਸ਼ਿਸ਼ ਆ, ਪਹਿਲਾ ਮਰਨ ਕਬੂਲ, ਜੀਵਨ ਕੀ ਸਾਡਾ ਆਸ, ਹੋ ਸਭ ਕਾ ਤਾਂ ਆਓ ਹਮਾਰੇ ਪਾਸ। ਔਰ ਸਾਨੂੰ ਗੁਰੂਆਂ ਦਾ ਇਹ ਫਲਸਫਾ ਵੀ ਜਦੋਂ ਅਸੀਂ ਚੱਲ ਚੱਲਦੇ ਹਾਂ, ਇਹ ਤਾਂ ਇਹ ਤਾਂ ਅਸੀਂ ਧਰਨਾ ਦੇਣ ਜਾ ਰਹੇ ਹਾਂ, ਅਸੀਂ ਉਹਦੇ ਕੋਠੀ ਅੱਗੇ ਜਾ ਰਹੇ ਹਾਂ, ਸਾਨੂੰ ਉੱਥੇ ਜਾਣ ਨਹੀਂ ਦਿੰਦਾ, ਰੋਕਿਆ ਜਾਂਦਾ। ਅੱਜ ਤਾਂ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ, ਭਗਵੰਤ ਮਾਨ ਜੇ ਤੇਰੇ ਮਨ ਦਾ ਚਾਅ ਆ, ਮੈਂ ਗੁਰੂ ਤੇਗ ਬਹਾਦਰ ਦਾ ਪੁੱਤਰ ਆ, ਜੇ ਤੇਰੇ ਮਨ ਨੂੰ ਚਾਅ ਆ ਮੋਦੀ, ਜੇ ਤੇਰੇ ਮਨ ਨੂੰ ਚਾਅ ਆ ਤਾਂ ਤੂੰ ਇੱਕ ਵਾਰੀ ਮੰਗ ਸਹੀ, ਮੈਂ ਚੱਲ ਕੇ ਆਪਣਾ ਸਿਰ ਤੇਰੇ ਦਰ ਤੇ ਦੇ ਕੇ ਦੇਊਂਗਾ। ਤੂੰ ਸਿਰ ਵੱਢਣ ਵਾਲਾ ਬਣ, ਮੈਂ ਦੇਣ ਵਾਲਾ ਖੜਾ ਤੁਹਾਡੇ ਸਾਹਮਣੇ। ਕੋਈ ਬੋਲ ਸਾਨੂੰ ਸਾਡੇ ਗੁਰੂਆਂ ਦੀ ਥਾਪਣਾ, ਜੋ ਸਾਡੇ ਗੁਰੂਆਂ ਨੇ ਕਰਿਆ ਅਸੀਂ ਉਹੀ ਕਰਨਾ ਚਾਹੁੰਦੇ ਆ। ਭੈ ਕਾਹੇ ਕੋ ਦੇ ਤਾਂ ਨਾ ਭੈ ਮਾਨ ਤਾਨ, ਨਾ ਕਿਸੇ ਨੂੰ ਅਸੀਂ ਡਰ ਦਿੰਦੇ ਆ, ਨਾ ਅਸੀਂ ਡਰਦੇ ਆ। ਮੇਰੀ ਫੇਰ ਬੇਨਤੀ ਆ ਕਿ ਜਿਹੜਾ ਪ੍ਰਸ਼ਾਸਨ ਆ ਉਹ ਪੂਰਾ ਸਾਡਾ ਸਾਥ ਦੇਵੇ, ਕਿਉਂਕਿ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ। ਇੱਦਾਂ ਦੀ ਗੱਲਾਂ ਕਰਕੇ ਇਹ ਮੋਰਚੇ ਨੂੰ ਖਰਾਬ ਨਾ ਹੋਣ ਦਿਓ। ਇਹ ਮੋਰਚਾ ਸੱਚ ਤੇ ਲੱਗਿਆ, ਨਿਆਂ ਤੇ ਲੱਗਿਆ, ਨਿਆਂ ਤਾਂ ਮਿਲਣਾ ਸਾਰੇ ਮੰਗਾਂਗੇ, ਹਰ ਇੱਕ ਨੂੰ ਨਿਆਂ ਮਿਲਣਾ ਚਾਹੀਦਾ। ਕਿਸੇ ਤੋਂ ਵੀ ਕੋਈ ਇੱਥੇ ਆਉਂਦਿਆਂ ਜਾਂਦਿਆਂ ਗਲਤੀ ਹੋਵੇ, ਮੈਥੋਂ ਵੀ ਬੋਲਦਿਆਂ ਗਲਤ ਮਾਫੀ ਮੰਗਦਾ, ਕਿਸੇ ਤਰ੍ਹਾਂ ਦੀ ਗਲਤੀ ਹੋਵੇ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਮੇਰਾ ਸਰਬਜੀਤ ਸਿੰਘ।
ਉਸ ਤੋਂ ਬਾਅਦ ਦੁਬਾਰਾ ਕੌਮੀ ਇਨਸਾਫ ਮੋਰਚੇ ਦੇ
ਤਾਂ ਜਥਾ ਜਿਹੜਾ ਹੈ ਉਹ ਚੰਡੀਗੜ੍ਹ ਉਸੇ ਬੈਰੀਅਰ ਤੇ ਪਹੁੰਚ ਚੁੱਕਿਆ ਹੈ ਔਰ ਇਸ ਵੇਲੇ ਸਿਮਰਨ ਜਿਹੜਾ ਉਹ ਕੀਤਾ ਜਾ ਰਿਹਾ ਹੈ, ਸਤਨਾਮ ਵਾਹਿਗੁਰੂ ਦਾ ਜਾਪ ਇਸ ਵੇਲੇ ਕੀਤਾ ਜਾ ਰਿਹਾ। ਔਰ ਖਾਸ ਤੌਰ ਤੇ ਜਿਵੇਂ ਜਿਵੇਂ ਪਹਿਲਾਂ ਵੀ ਇੱਕ ਸਿੰਘ ਨੇ ਗੱਲਬਾਤ ਕਰਦਿਆਂ ਕਾਫੀ ਕੁਝ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਸਾਡੀਆਂ ਜਿਹੜੀਆਂ ਡਿਮਾਂਡਸ ਹੈਗੀਆਂ ਨੇ ਇਹ ਜੈਨੂਅਨ ਨੇ ਔਰ ਤੁਸੀਂ ਕਾਨੂੰਨ ਬਣਾਉਣ ਵਾਲੇ ਹੋ ਔਰ ਕਾਨੂੰਨ ਦੀ ਪਾਲਣਾ ਕਰਨ ਵਾਲੇ ਆਮ ਨਾਗਰਿਕ ਆਮ ਨਾਗਰਿਕ ਹੁੰਦੇ ਨੇ, ਤਾਂ ਉਸੇ ਕਾਨੂੰਨ ਦਾ ਹਵਾਲਾ ਦੇ ਕੇ ਹੀ ਉਹਨਾਂ ਨੇ ਕਿਹਾ ਕਿ ਉਸੇ ਕਾਨੂੰਨ ਦੇ ਮੁਤਾਬਿਕ ਹੀ ਬਣਦਾ ਹੈ ਕਿ ਕੌਮੀ ਸਿੰਘਾਂ ਨੂੰ, ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਤਾਂ ਫਿਲਹਾਲ ਇੱਥੇ ਜਾਪ ਕੀਤਾ ਜਾਏਗਾ, ਇੱਥੇ ਲਗਭਗ ਦੋ ਘੰਟੇ ਦੇ ਕਰੀਬ ਜਿਹੜਾ ਹੈ ਜਾਪ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਸੰਗਤਾਂ ਨੂੰ ਇੱਥੋਂ ਹੀ ਵਾਪਸ ਜਿਹੜਾ ਹੈ ਉਹ ਮੁੜਨਾ ਪਏਗਾ, ਕਿਉਂਕਿ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਜਾਂਦੀ ਇਸ ਤੋਂ ਅੱਗੇ, ਕਿਉਂਕਿ ਪਹਿਲੇ ਦਿਨ ਤੋਂ ਹੀ ਲੈ ਕੇ ਜਿਹੜੀ ਹੈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ। ਹਾਲਾਂਕਿ ਪਹਿਲੇ ਦੋ ਦਿਨ ਅਰੈਸਟ ਹੁੰਦੀ ਰਹੀ ਹੈ, ਥਾਣੇ ਲਿਜਾਂਦੇ ਰਹੇ ਨੇ ਸਿੰਘ ਔਰ ਉੱਥੋਂ ਵਾਪਸ ਆਪਣੀਆਂ ਹੀ ਗੱਡੀਆਂ ਦੇ ਵਿੱਚ ਵਾਪਸ ਉਸੇ ਮੋਰਚੇ ਦੇ ਵਿੱਚ ਛੱਡ ਦਿੱਤਾ ਜਾਂਦਾ ਸੀ। ਪਰ ਜਦੋਂ ਕਲੈਸ਼ ਹੁੰਦਾ ਹੈ ਉਸ ਤੋਂ ਬਾਅਦ ਜਿਹੜਾ ਉਹ ਪੂਰੇ ਦੇ ਪੂਰੇ ਹਾਲਾਤ ਜਿਹੜੇ ਬਦਲ ਜਾਂਦੇ ਆ ਔਰ ਅੱਗੇ ਜਾਣ ਦੀ ਇਜਾਜ਼ਤ ਚੰਡੀਗੜ੍ਹ ਪ੍ਰਸ਼ਾਸਨ ਤਾਂ ਘੱਟੋ ਘੱਟ ਹਾਲੇ ਤੱਕ ਨਹੀਂ ਦੇ ਰਿਹਾ। ਪਰ ਫਿਲਹਾਲ ਇਹਨਾਂ ਸਿੰਘਾਂ ਨੂੰ ਇੱਥੋਂ ਹੀ ਜਾਪ ਕਰਦੇ ਹੋਏ ਇੱਥੋਂ ਹੀ ਵਾਪਸ ਮੁੜਨਾ ਪਏਗਾ। ਆਪਣੇ ਸਹਿਯੋਗੀ ਗੁਰਸਿਮਰਨ ਸਿੰਘ ਨਾਲ ਮੈਂ ਰਵੀ ਸੰਗਰਾਹੂਰ ਦਾ unmute mohali.
ਤਾਂ ਇਕੱਤੀ ਸਿੰਘਾਂ ਦਾ ਜਥਾ ਅੱਜ ਨੌਵੇਂ ਦਿਨ ਇੱਕ ਵਾਰ ਫੇਰ ਤੋਂ ਰਵਾਨਾ ਹੋ ਚੁੱਕਿਆ ਹੈ ਔਰ ਗੱਲ ਇਹ ਹੈ ਕਿ ਨੌਵਾਂ ਜਥਾ ਚੱਲ ਪਿਆ ਔਰ ਸਰਕਾਰ ਨਾਲ ਹਾਲੇ ਕੋਈ ਚਰਚਾ ਵੀ ਨਹੀਂ ਛਿੜੀ। ਤਸਵੀਰਾਂ 'ਚ ਦਿਖਾਉਨੇ ਆ ਕਿ ਇਕੱਤੀ ਸਿੰਘਾਂ ਦਾ ਜਥਾ ਜਿਹੜਾ ਹੈ ਉਹ ਇੱਕ ਵਾਰ ਫੇਰ ਤੋਂ ਚੱਲ ਪਿਆ। ਗੱਲ ਗੱਲ ਫੇਰ ਉੱਥੇ ਹੀ ਹੈ ਕਿ ਇਕੱਤੀ ਸਿੰਘ ਹੋਣਗੇ, ਇਕੱਤੀਆਂ ਤੋਂ ਬੱਤੀਵਾਂ ਕੋਈ ਸਿੰਘ ਨਹੀਂ ਹੋਏਗਾ। ਔਰ ਅੱਜ ਜਿਹੜਾ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਦਸ ਲੋਕਾਂ ਦੀਆਂ ਹੋਰ ਫੋਟੋ ਜਾਰੀ ਕਰਤੀਆਂ, ਇਹ ਉਸੇ ਸੰਦਰਭ ਦੇ ਵਿੱਚ ਹੀ ਹੈ ਜੋ ਅੱਠ ਫਰਵਰੀ ਨੂੰ ਵਾਪਰਿਆ ਔਰ ਉਸੇ ਨੂੰ ਹੀ ਲੈ ਕੇ ਜਿਹੜਾ ਦਸ ਲੋਕਾਂ ਦੀਆਂ ਪਹਿਲਾਂ ਕੁਝ ਜਿਹੜੀਆਂ ਫੋਟੋ ਵਾਇਰਲ ਕੀਤੀਆਂ ਗਈਆਂ ਸੀਗੀਆਂ ਔਰ ਨਾਮਜ਼ਦ ਕੀਤੇ ਗਏ ਸੀ ਬੰਦੇ, ਬਕਾਇਦਾ ਤੌਰ ਤੇ ਉਹਨਾਂ ਤੇ ਇਨਾਮ ਰੱਖਣ ਦੀ ਗੱਲ ਕੀਤੀ ਗਈ ਸੀ ਤੇ ਹੁਣ ਅੱਜ ਦਸ ਫੋਟੋ ਹੋਰ ਜਾਰੀ ਕਰ ਦਿੱਤੀਆਂ ਗਈਆਂ। ਪਰ ਇਹ ਤਾਂ ਕਾਰਵਾਈ ਜਿਹੜੀ ਹੈ ਉਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਚੱਲ ਰਹੀ ਹੈ, ਪਰ ਮੋਰਚੇ ਦੀ ਸੁਣਵਾਈ ਹੋਵੇ, ਸਿੰਘਾਂ ਦੀ ਸੁਣਵਾਈ ਹੋਵੇ, ਇਸ ਮਾਮਲੇ ਦੀ ਸੁਣਵਾਈ ਹੋਵੇ, ਇਸ ਨੂੰ ਲੈ ਕੇ ਹਾਲੇ ਤੱਕ ਕੋਈ ਕਾਰਵਾਈ ਨਹੀਂ। ਤਾਂ ਇਹ ਸਭ ਤੋਂ ਵੱਡੀ ਗੱਲ ਹੈ ਔਰ ਇਹ ਚਿੰਤਾ ਦਾ ਵਿਸ਼ਾ ਵੀ ਹੈ। ਔਰ ਤਸਵੀਰਾਂ ਦੇ ਵਿੱਚ ਦੇਖੋ ਕਿ ਇਕੱਤੀ ਸਿੰਘਾਂ ਦਾ ਜਥਾ ਜਿਹੜਾ ਇੱਕ ਵਾਰ ਫੇਰ ਤੋਂ ਰਵਾਨਾ ਹੋਇਆ ਔਰ ਅੱਜ ਨੌਵੇਂ ਦਿਨ ਦੇ ਵਿੱਚ ਇਹ ਜਥਾ ਜਿਹੜਾ ਇਹ ਜਾ ਰਿਹਾ ਔਰ ਪਰ ਹਾਲੇ ਤੱਕ ਇਹ ਸੁਣਵਾਈ ਵਾਲੀ ਗੱਲ ਕੋਈ ਨਹੀਂ ਹੈਗੀ ਕਿ ਸੁਣਵਾਈ ਕਿਵੇਂ ਹੋਈ। ਤਾਂ ਮੇਰੇ ਨਾਲ ਬਾਈ ਰੁਪਿੰਦਰ ਹੋਰੀ ਹੈਗੇ ਨੇ। ਬਾਈ, ਅੱਜ ਦਸ ਬੰਦਿਆਂ ਦੇ ਹੋਰ ਨਾਮ ਦਾ ਨਾਮਜ਼ਦ ਕਰਕੇ ਉਹਨਾਂ ਦੀਆਂ ਫੋਟੋ ਵਾਇਰਲ ਕਰਤੀਆਂ। ਚੰਡੀਗੜ੍ਹ ਪ੍ਰਸ਼ਾਸਨ ਤਾਂ ਆਪਣੀ ਕਾਰਵਾਈ ਕਰ ਰਿਹਾ ਹੈ, ਪਰ ਹਲੇ ਤੱਕ ਗੱਲਬਾਤ ਦੀ ਗੰਢ ਨਹੀਂ ਖੁੱਲੀ, ਇਹ ਡੈਡਲੌਕ ਖੁੱਲਿਆ ਨਹੀਂ ਹੈਗਾ।
ਡੈਡਲੌਕ ਬਾਈ ਜੀ ਖੁੱਲ ਜਾਣਾ, ਬੜੀ ਜਲਦੀ ਖੁੱਲ ਜਾਣਾ, ਕਿਉਂਕਿ ਜਿੰਨੀ ਸੰਗਤ ਆ ਰਹੀ ਆ, ਮੇਨ ਮਸਲਾ ਸੰਗਤ ਨਾਲ ਸੀ, ਸੰਗਤ ਤੋਂ ਹੀ ਡਰਦੇ ਤੇ ਸੰਗਤ ਬੜੀ ਵੱਡੀ ਗਿਣਤੀ 'ਚ ਆਉਣ ਵਾਲੇ ਟਾਈਮ 'ਚ ਹੁਣ ਇੱਥੇ ਆ ਜਾਊਗੀ।
ਗੱਲ ਇਹ ਹੈ ਕਿ ਇਹ ਇਹ ਇਹਨਾਂ ਇਹਨਾਂ ਪਰਚਿਆਂ ਨੂੰ ਲੈ ਕੇ ਕੋਈ ਗੱਲ ਹੋਈ ਹੁਣ ਤੱਕ ਕਿ ਬੰਦੇ ਤੁਸੀਂ ਨਾਮਜ਼ਦ ਕਰੀ ਜਾਂਦੇ ਹੋ, ਇਨਾਮ ਰੱਖ ਰਹੇ ਹੋ, ਕਿ ਕ੍ਰਿਮੀਨਲ ਕ੍ਰਿਮੀਨਲ ਨੇ ਲੋਕ ਇਹ?
ਬਿਲਕੁਲ ਜੀ, ਸੰਗਤ ਵੀ ਜਾਣਦੀ ਆ ਤੇ ਮੈਂ ਕਹਿਣਾ ਪ੍ਰਸ਼ਾਸਨ ਵੀ ਜਾਣਦਾ, ਕੋਈ ਕ੍ਰਿਮੀਨਲ ਨਹੀਂ ਹੈ, ਜਜ਼ਬਾਤੀ ਨੌਜਵਾਨ ਆ ਜਿਹੜੇ ਆਪਣੇ ਬੰਦੀ ਸਿੰਘਾਂ ਨੂੰ ਬਾਹਰ ਕਢਾਉਣ ਖਾਤਰ ਆਏ ਆ। ਤੇ ਇਹਨਾਂ ਦੇ ਉੱਤੇ ਜਿਹੜਾ ਮੈਂ ਕਿ ਸਰਕਾਰ ਵੱਲੋਂ ਪਰਚੇ ਕਰਾਉਣ ਦਾ ਡਰਾਵਾ ਦਿੱਤਾ ਜਾ ਰਿਹਾ, ਡਰਨ ਵਾਲੇ ਨਹੀਂ। ਜੇ ਡਰਨ ਵਾਲੇ ਹੁੰਦੇ ਤਾਂ ਹੁਣ ਨੂੰ ਇੱਥੋਂ ਮੈਂ ਕਹਿਣਾ ਵੀ ਕੂਚ ਕਰ ਚੁੱਕੇ ਹੁੰਦੇ। ਇਹ ਜਿਹੜਾ ਪ੍ਰੈਸ਼ਰ ਬਣਾਉਣਾ ਚਾਹੁੰਦੇ ਉਹ ਪ੍ਰੈਸ਼ਰ ਬਣ ਨਹੀਂ ਸਕਦਾ, ਕਿਉਂਕਿ ਸਾਡੀ ਉਹ ਕੌਮ ਜਿਹੜੀ ਦਬਾਏ ਤੋਂ ਜ਼ਿਆਦਾ ਉੱਠਦੀ ਆ।
ਨਹੀਂ, ਪਰ ਕਾਨੂੰਨੀ ਪ੍ਰਕਿਰਿਆ ਵਿੱਚ ਉਲਝਾਉਣ ਦੀ ਕੋਸ਼ਿਸ਼ ਤਾਂ ਹੈ ਕਿਤੇ ਨਾ ਕਿਤੇ।
ਮੈਂ ਕਹਿਣਾ ਜੀ ਉਹਨਾਂ ਨੇ ਆਪਦੀ ਦਾਅ ਬਣਾਉਣੀ ਆ, ਉਹ ਇਹਨਾਂ ਇਹਨਾਂ ਮਸਲਿਆਂ ਦੇ ਉੱਤੇ ਆ ਕੇ ਮੋਰਚਾ ਉਠਾਉਣ ਦੀ ਗੱਲ ਕਰਨਗੇ, ਪਰ ਮੋਰਚਾ ਚਾਰੇ ਮੁੱਦੇ ਹੱਲ ਕਰਾਏ ਬਿਨਾਂ ਉੱਠਣਾ ਨਹੀਂ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹਿਣੇ ਆ ਕਿ ਜਿਹੜੇ ਨਿੱਕੇ ਨਿੱਕੇ ਮਸਲੇ ਖੜੇ ਕਰਕੇ ਉਹਨਾਂ ਮਸਲਿਆਂ ਤੇ ਨੌਜਵਾਨਾਂ ਨੂੰ ਭੜਕਾਇਆ ਵੀ ਜਾਊ ਤੇ ਨਾਲ ਦੀ ਨਾਲ ਇਹ ਵੀ ਕਿਹਾ ਜਾਊ ਕਿ ਇਹਨਾਂ ਅਸੀਂ ਬੰਦਿਆਂ ਨੂੰ ਛੱਡ ਦਿੰਦੇ ਆ ਜੀ, ਤੁਹਾਡੇ ਬੰਦਿਆਂ ਤੋਂ ਪਰਚੇ ਵਾਪਸ ਲੈ ਲੈਂਦੇ ਆ, ਤੁਸੀਂ ਉੱਠ ਖੜੋ। ਪਰ ਇਹ ਲੋਕ ਉੱਠਣ ਵਾਲੇ ਹੈ ਨਹੀਂ, ਇਹਦਾ ਗਿਣਤੀ ਹੁਣ ਵਧਣੀ ਆ। ਪੰਜਾਬ ਚੱਲ ਪਿਆ ਉੱਠ ਕੇ ਤੇ ਬੜੀ ਜਲਦੀ ਆਉਣ ਵਾਲੇ ਟਾਈਮ 'ਚ ਹਜ਼ਾਰਾਂ ਹਜ਼ਾਰਾਂ ਦੇ ਕੀ ਆ ਜਿਹੜੇ ਕਾਫਲੇ, ਗੱਡੀਆਂ ਦੇ ਕਾਫਲੇ, ਕੱਲੇ ਮਾਨਸਾ ਦੇ ਵਿੱਚੋਂ ਸੰਗਰੂਰ ਤੇ ਬਰਨਾਲੇ ਚੋਂ ਪੰਦਰਾਂ ਹਜ਼ਾਰ ਗੱਡੀ ਦਾ ਕਾਫਲਾ ਆਉਣਾ ਤੇ ਹਰ ਇੱਕ ਏਰੀਏ ਦੇ ਵਿੱਚੋਂ ਇਸ ਤਰੀਕੇ ਨਾਲ ਹੁਣ ਸੰਗਤ ਉੱਠ ਖੜੀ ਆ। ਬੜੀ ਜਲਦੀ ਤੁਸੀਂ ਰਿਜ਼ਲਟ ਦੇਖੋਗੇ।
ਠੀਕ ਹੈ, ਤਾਂ ਕਹਿੰਦੇ ਵੱਡੇ ਕਾਫਲੇ ਸ਼ੁਰੂ ਹੋਣ ਵਾਲੇ ਨੇ, ਪੰਦਰਾਂ ਹਜ਼ਾਰ ਦੇ ਕਰੀਬ ਜਿਹੜੇ ਜਿਹੜੇ ਸਾਧਨ ਹੈਗੇ ਨੇ ਉਹ ਆਉਣਗੇ।
ਤਾਂ ਲਗਾਤਾਰ ਕਿਉਂਕਿ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਸ ਵੇਲੇ ਮੀਡੀਆ ਦੇ ਨਾਲ ਰਾਜੂ ਜੀ। ਰਾਜੂ ਜੀ, ਕਿਸਾਨ ਜਥੇਬੰਦੀਆਂ ਦਿੱਲੀ ਪਹੁੰਚੀਆਂ, ਉੱਥੇ ਲੜਾਈ ਲੜੀ, ਜਿੱਤ ਕੇ ਆ ਗਏ। ਅੱਜ ਤੁਸੀਂ ਇਸ ਜਥੇ ਦੀ ਅਗਵਾਈ ਵੀ ਕਰ ਰਹੇ ਹੋ, ਤੁਹਾਨੂੰ ਲੱਗ ਲੜਾਈ 'ਚ ਫਰਕ ਕੁਝ ਨਜ਼ਰ ਆਉਂਦਾ ਦਿੱਲੀ ਵਾਲੀ ਤੇ ਇਹਦੇ ਵਿੱਚ?
ਨਹੀਂ, ਕੋਈ ਫਰਕ ਨਹੀਂ ਨਜ਼ਰ ਆਉਂਦਾ। ਉੱਥੇ ਇੰਨਾ ਕੁ ਫਰਕ ਜ਼ਰੂਰ ਹੈਗਾ ਵੀ ਉਹ ਕਿਸਾਨੀ ਜਿਹੜੀ ਲੜਾਈ ਨਾ ਮੋਰਚਾ ਲੱਗਣ ਤੋਂ ਪਹਿਲਾਂ ਉਹ ਮੁੱਦਾ ਭੱਗ ਗਿਆ ਸੀਗਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ। ਇਹ ਮੁੱਦਾ ਜਿਹੜਾ ਕੌਮ ਦਾ ਮੁੱਦਾ ਸੀਗਾ, ਇਹ ਸਿਰਫ ਪੰਜਾਬ ਪੰਜਾਬ ਵਿੱਚ ਰਿਹਾ ਹੈਗਾ। ਇਹ ਹੁਣ ਜਿਵੇਂ ਦਿੱਲੀ ਜਾ ਕੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਮੁੱਦੇ ਨੂੰ ਪੂਰੇ ਦੇਸ਼ 'ਚ ਲਿਜਾਣ ਵਾਸਤੇ ਚਾਰ ਪੰਜ ਮਹੀਨੇ ਲੱਗੇ ਸੀਗੇ, ਉਸੇ ਤਰੀਕੇ ਨਾਲ ਇਸ ਮੁੱਦੇ ਨੂੰ ਵੀ ਪੂਰੇ ਦੇਸ਼ 'ਚ ਜਾਣ ਵਾਸਤੇ ਚਾਰ ਪੰਜ ਮਹੀਨੇ ਲੱਗਣਗੇ, ਕਿਉਂਕਿ ਕੇਵਲ ਬੰਦੀ ਸਿੰਘ ਨਹੀਂ ਗਏ, ਬੰਦੀ ਸਿੰਘ ਦੇ ਨਾਲ ਨਾਲ ਹੋਰ ਦੇਸ਼ ਦੇ ਜ਼ਿਲ੍ਹਿਆਂ ਵਿੱਚ ਬੜੇ ਹੀ ਪੱਤਰਕਾਰ, ਸਾਡੇ ਬੁੱਧੀਜੀਵੀ ਜਿਹੜੇ ਸਰਕਾਰਾਂ ਨੂੰ ਚੰਗੇ ਨਹੀਂ ਲੱਗਦੇ, ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਪਏ ਨੇ। ਇਸ ਕਰਕੇ ਜਦੋਂ ਲੋਕਾਂ ਨੂੰ ਗੱਲ ਸਮਝ ਆਏਗੀ ਵੀ ਇਹ ਜਿਹੜੇ ਉੱਥੇ ਬੈਠੇ ਲੋਕ ਮੋਰਚੇ ਤੇ ਇਹ ਸਰਕਾਰ ਦੇ ਖਿਲਾਫ ਬੈਠੇ ਆ, ਜਦੋਂ ਉਹ ਨਾਲ ਸਾਡੇ ਆਉਣਗੇ, ਜਿਵੇਂ ਰਕੇਸ਼ ਟਿਕੈਤ ਜੀ ਆਏ ਆ, ਹਰਿਆਣੇ ਤੋਂ ਆਏ ਆ, ਰਾਜਸਥਾਨ ਚੱਲ ਕੇ ਅਸੀਂ ਆਏ ਆ, ਜਦੋਂ ਬਾਕੀ ਸਟੇਟ ਦੇ ਲੋਕ ਨਿਕਲ ਕੇ ਆਉਣਗੇ, ਮੋਰਚੇ ਤੇ ਪਹੁੰਚਣਗੇ, ਉਦੋਂ ਸਰਕਾਰ ਨੂੰ ਮਜਬੂਰ ਹੋਣਾ ਪੈਣਾ ਤੇ ਸਾਡਾ ਹੱਕ ਸਾਨੂੰ ਦੇਣਾ ਪੈਣਾ।
ਜਦੋਂ ਦਿੱਲੀ ਕਿਸਾਨ ਅੰਦੋਲਨ ਚੱਲ ਰਿਹਾ ਸੀ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਬੜਾ ਡਟ ਕੇ ਸਾਥ ਦੇਈ ਜਾਂਦੇ ਆ ਅਸੀਂ, ਦਿੱਲੀ ਵਾਲੇ ਪਾਸਿਓਂ ਪ੍ਰਬੰਧ ਕੀਤੇ ਹੋਏ ਨੇ, ਬਕਾਇਦਾ ਤੌਰ ਤੇ ਪਾਣੀ ਦਾ ਪ੍ਰਬੰਧ, ਹੋਰ ਬਹੁਤ ਸਾਰੇ ਪ੍ਰਬੰਧ ਦਿੱਤੇ ਹੋਏ ਆ, ਤੇ ਅੱਜ ਤਾਂ ਫਿਰ ਜਥੇ ਪੰਜਾਬ ਸਰਕਾਰ ਕੋਲੇ ਜਾਂਦੇ ਆ। ਅੱਜ ਤਾਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਹੈ। ਤੁਹਾਨੂੰ ਲੱਗਦਾ ਹੈ ਕਿ ਅੱਜ ਉਹਨਾਂ ਨੂੰ ਕੋਈ ਉਸ ਤਰੀਕੇ ਦਾ ਕੁਝ ਫੈਸਲਾ ਲੈਣਾ ਚਾਹੀਦਾ, ਜਾਂ ਲੱਗਦਾ ਕਿ ਜਿਸ ਤਰੀਕੇ ਨਾਲ ਸੱਤਾ ਦੇ ਵਿੱਚ ਲੋਕ ਆ ਜਾਂਦੇ ਆ ਉਸ ਤੋਂ ਬਾਅਦ ਨਜ਼ਰਅੰਦਾਜ਼ਗੀ ਸ਼ੁਰੂ ਹੋ ਜਾਂਦੀ ਹੈ?
ਦੇਖੋ, ਆਰ ਐਸ ਐਸ ਜਿਹੜੀ ਸੰਸਥਾ ਹੈਗੀ ਨਾ, ਉਹਦਾ ਵਰਤਾਰਾ ਬੜਾ ਅਜੀਬ ਹੈ। ਜੋ ਦਿੱਲੀ ਵਿੱਚ ਸਰਕਾਰ ਚੱਲ ਰਹੀ ਹੈ, ਉਹ ਵੀ ਨਾਗਪੁਰ ਤੋਂ ਪੁੱਛ ਕੇ ਚੱਲਦੀ ਹੈ। ਤੇ ਇਹ ਉਹੀ ਅਰਵਿੰਦ ਕੇਜਰੀਵਾਲ ਆ ਜਿਹੜਾ ਕਹਿੰਦਾ ਸੀਗਾ ਵੀ ਕਰੰਸੀ ਉੱਤੇ ਉਹਦੀ ਮੂਰਤੀ ਦੀ ਲੱਗਦੀ, ਲక్ష్ਮੀ ਦੀ ਫੋਟੋ ਲੱਗ ਜੇ। ਹੁਣ ਉਹਨਾਂ ਨੂੰ ਨਾਗਪੁਰ ਤੋਂ ਨਹੀਂ ਹੁਕਮ ਆਇਆ ਹੋਣਾ, ਜਿਹੜਾ ਸਾਡਾ ਮੁੱਖ ਮੰਤਰੀ ਹੈਗਾ ਇਹਨੂੰ ਦਿੱਲੀੋਂ ਹੁਕਮ ਨਹੀਂ ਆਇਆ ਹੋਣਾ। ਇਹ ਬੜੀ ਕਸੂਤੀ ਚੇਨ ਹੈਗੀ ਆ।
ਫਿਰ ਆਪਾਂ ਉਮੀਦ ਕਿਹਦੇ ਤੋਂ ਰੱਖੀ ਬੈਠੇ ਹੋ ਜੀ? ਆਪਾਂ ਨੂੰ ਪਤਾ ਸਾਰਾ ਕੰਮ ਤਾਂ ਰਲਿਆ ਮਿਲਿਆ ਪਿਆ, ਫਿਰ ਆਪਾਂ ਕਾਹਤੋਂ ਉੱਥੇ ਦਿੱਲੀ ਜਾਂਦੇ ਆ ਤੇ ਉੱਥੋਂ ਮੁੜੇ ਆਉਣੇ ਆ ਜੀ?
ਮੈਂ ਦੱਸਦਾ, ਉਮੀਦ ਸਾਨੂੰ ਉਹਨਾਂ ਤੋਂ ਨਹੀਂ, ਉਮੀਦ ਸਾਨੂੰ ਆਪਦੇ ਆਪ ਤੋਂ ਆ।
ਜੀ, ਅੱਛਾ ਜੀ।
ਮੈਂ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦਾ, ਜਿੰਨੀ ਸਾਡੇ ਦੇਸ਼ ਦੇ ਲੋਕ ਆ, ਉਹ ਜਿੱਦਣ ਐਮ ਐਲ ਏ ਐਮ ਪੀ ਨੂੰ ਮਨੀਮ ਸਮਝਣ ਲੱਗ ਜਾਣ, ਤੇ ਹੈ ਵੀ ਮਨੀਮ, ਪੰਜ ਸਾਲਾਂ ਵਾਸਤੇ ਨਿਯੁਕਤ ਕਰਦੇ ਅਸੀਂ।
ਹੂੰ ਜੀ।
ਜਿੱਦਣ ਸਾਡੇ ਜਨਤਾ ਮਾਲਕ ਜਿਹੜੀ ਐਮ ਐਲ ਏ ਐਮ ਪੀ ਨੂੰ ਮਨੀਮ, ਕਲੈਕਟਰ ਨੂੰ ਨੌਕਰ ਤੇ ਖੁਦ ਨੂੰ ਮਾਲਕ ਸਮਝਣ ਲੱਗ ਜੇ, ਉਹਦੇ ਨਾਲ ਅੱਗੇ ਲੱਗ ਜਾਣਗੇ, ਸਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਸੰਯੁਕਤ ਸੰਯੁਕਤ ਕਿਸਾਨ ਲਾਉਂਦੇ ਆ, ਪਰ ਸੰਯੁਕਤ ਕਿਸਾਨ ਮੋਰਚੇ ਦੇ ਇਸ ਅੰਦੋਲਨ ਤੋਂ ਬਾਅਦ ਫਰਕ ਪਿਆ ਕਿ ਨਹੀਂ ਪਿਆ?
ਬੰਦੇ ਤਾਂ ਗੋਡੀਂ ਹੱਥ ਲਾਉਂਦੇ ਨੇ ਉਹਨਾਂ ਦੇ ਜਾ ਕੇ।
ਮੈਂ ਤੁਹਾਨੂੰ ਸਵਾਲ ਕੀਤਾ ਪੱਤਰਕਾਰ ਤੋਂ, ਮੈਂ ਕੋਈ ਸਵਾਲ ਕਰ ਸਕਦਾ, ਕੋਈ ਫਰਕ ਪਿਆ ਕਿ ਨਹੀਂ ਪਿਆ? ਸਾਡੇ ਮੁੱਖ ਮੰਤਰੀ ਆਇਆ ਰਾਜਸਥਾਨ ਦੇ ਵਿੱਚ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ, ਇੱਕ ਆਮ ਲੇਡੀ, ਸਾਡੇ ਪੇਪਰ ਲੀਕ ਹੋਇਆ ਸੀਗਾ ਪਿੱਛੇ ਹੁਣੇ ਨੀਟ ਦਾ, ਆਮ ਲੇਡੀ ਮੁੱਖ ਮੰਤਰੀ ਨੂੰ ਖੜ ਗਈ। ਮੁੱਖ ਮੰਤਰੀ ਨੂੰ ਐਂ ਗੱਲ ਕੀਤੀ ਮੁੱਖ ਮੰਤਰੀ ਨਾਲ ਜਿਵੇਂ ਸੀਰ ਨਾਲ ਗੱਲ ਕਰਦੀ ਹੁੰਦੀ ਹੈ, ਕਹਿੰਦੇ ਤੂੰ ਕੀ ਤਮਾਸ਼ਾ ਬਣਾ ਰੱਖਿਆ, ਡੇਲੀ ਪੇਪਰ ਲੀਕ ਹੋ ਜਾਂਦੇ ਆ। ਤੇ ਮੁੱਖ ਮੰਤਰੀ ਦੀ ਹਿੰਮਤ ਨਹੀਂ ਸੀ ਇਗਨੋਰ ਕਰਕੇ ਟੱਪ ਜੇ, ਕਿਉਂਕਿ ਕੈਮਰੇ ਉੱਤੇ ਸੀਗੇ।
ਇਹ ਫਰਕ ਕਿੱਥੋਂ ਪਿਆ? ਸੰਯੁਕਤ ਕਿਸਾਨ ਮੋਰਚਾ। ਸਾਨੂੰ ਪਤਾ ਅੱਜ ਲੋਕ ਕਾਜੂ ਖਵਾਉਂਦੇ ਆ, ਪੈਰੀ ਹੱਥ ਲਾਉਂਦੇ ਆ, ਪਰ ਗਿਣਤੀ ਉਹਨਾਂ ਦੀ ਵੱਧ ਰਹੀ ਹੈ ਨਾ ਜਿਹੜੇ ਮੋਰਚੇ ਚ ਆਉਂਦੇ ਆ, ਜਿਹੜੇ ਸਵਾਲ ਕਰਦੇ ਆ। ਉਹ ਤਾਂ ਹੀ ਤਾਂ ਜੇ ਲੋਕ ਸਵਾਲ ਕਰਦੇ ਸੀ ਮੋਦੀ ਨੂੰ, ਜਾਂ ਸਵਾਲ ਹੋ ਰਹੇ ਭਗਵੰਤ ਮਾਨ ਨੂੰ, ਜਾਂ ਸਵਾਲ ਹੋ ਰਹੇ ਤਾਂ ਤਾਂ ਹੀ ਤਾਂ ਉਮੀਦ ਹੈ। ਇਹ ਉਮੀਦ ਕਾਇਮ ਰਹਿਣੀ ਚਾਹੀਦੀ ਹੈ ਤੇ ਉਮੀਦ ਨੂੰ ਵਿਸ਼ਵਾਸ ਆ, ਜਿੱਤ ਕੇ ਜਾਵਾਂਗੇ।
ਇੱਕ ਗੱਲ, ਇੱਕ ਲਾਸਟ ਵਾਲਾ, ਗਵਰਨਰ ਸਾਹਿਬ ਦੀ punjab ਦੇ ਸੀਐਮ ਨਾਲ ਕਾਫੀ ਤਲਖੀ ਹੋਈ ਪਈ ਹੈ। ਆਪਾਂ ਸੀਐਮ ਸਾਹਿਬ ਕੋਲੇ ਜਾਂਦੇ ਵੀ ਸਾਡੀ ਗੱਲ ਉੱਤੇ ਪਹੁੰਚਾਓ, ਉਹਨਾਂ ਦੀ ਪਹਿਲਾਂ ਹੀ ਤਲਖੀ ਬਹੁਤ ਜ਼ਿਆਦਾ ਵਧੀ ਪਈ ਹੈ। ਆਪ ਸਮਝ ਨਹੀਂ ਆਉਂਦਾ ਜੀ, ਇਹ ਕੰਮ ਸਾਰਾ ਜਾਂ ਉਲਝਿਆ ਜਿਹਾ ਪਿਆ ਜੀ।
ਉਹ ਕਹਿੰਦੇ ਤਿੰਨ ਤਿੰਨ ਕਰੋੜ ਲੋਕਾਂ ਨੂੰ ਅਸੀਂ ਜਵਾਬ ਦੇਈਏ, ਅਸੀਂ ਰਾਜਪਾਲ ਨੂੰ ਨਹੀਂ ਦਿੰਦੇ, ਤੇ ਤਿੰਨ ਕਰੋੜ ਦੇ ਵਿੱਚੋਂ ਜਥਾ ਰੋਜ਼ ਜਾਂਦਾ, ਉਹਨਾਂ ਦੀ ਸੁਣਦੇ ਨਹੀਂ।
ਮੈਂ
ਤੁਸੀਂ ਆਪ ਆਪ ਹਿਸਾਬ ਲਾ ਲਓ ਤੁਸੀਂ ਕਿੰਨੀ ਕੰਟਰਾਡਿਕਟ ਸਟੇਟਮੈਂਟ ਹੈ।
ਜੀ
ਨਾ ਤਾਂ ਗਵਰਨਰ ਨੂੰ ਜਵਾਬ ਦੇ ਰਹੇ ਆ, ਨਾ ਤਿੰਨ ਕਰੋੜ ਲੋਕਾਂ ਨੂੰ ਜਵਾਬ ਦੇ ਰਹੇ ਆ।
ਜੀ
ਉਹ ਜਵਾਬ ਦੇ ਕਿਉਂ ਰਹੇ ਆ? It means ਉਹ ਜਵਾਬ ਦਿੱਲੀ ਦੇ ਰਹੇ ਆ ਤੇ ਦਿੱਲੀੋਂ ਉਹਨਾਂ ਨੂੰ ਅੱਗੋਂ ਸਵਾਲ ਨਹੀਂ ਆ ਰਿਹਾ, ਦਿੱਲੀੋਂ ਹੁਕਮ ਨਹੀਂ ਆ ਰਿਹਾ।
ਜੀ।
ਜਦੋਂ ਦਿੱਲੀੋਂ ਹੁਕਮ ਆ ਜਾਊਗਾ ਉਦੋਂ ਸਾਨੂੰ ਜਵਾਬ ਦੇ ਦੇਣਗੇ।
ਹੁਣ ਫਿਰ ਅਗਲਾ ਧੜਾ ਸੋਚਿਆ ਜਾਵੇ, ਪਹਿਲਾਂ ਤਾਂ ਲੋਕਾਂ ਨੂੰ ਉਮੀਦ ਸੀਗੀ ਵੀ ਚਲੋ ਤੀਜਾ ਧੜਾ ਆ ਗਿਆ, ਹੁਣ ਫਿਰ ਕਿੱਧਰਲੇ ਪਾਸੇ ਉਮੀਦ ਹੈ ਜੀ ਅੱਗੇ?
ਜੇ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਨੂੰ ਉਮੀਦ ਹੁੰਦੀ ਨਾ ਤੇ ਸਾਰੇ ਇਲੈਕਸ਼ਨ ਲੜ ਲੈਂਦੇ, ਸਾਰੇ ਟਿਕਟਾਂ ਲੈ ਲੈਂਦੇ।
ਹੂੰ ਜੀ ਜੀ
ਅਸੀਂ ਕਿਉਂ ਇਲੈਕਸ਼ਨ ਲੜੇ? ਕਿਉਂਕਿ ਸਾਨੂੰ ਰਾਜਨੀਤਿਕ ਪਾਰਟੀ ਤੋਂ ਉਮੀਦ ਹੀ ਨਹੀਂ ਗੀ। ਸਾਡਾ ਤਾਂ ਵਰਤਾਰਾ ਅਸੀਂ ਇਹ ਬਣਾਉਣਾ ਚਾਹੁੰਦੇ ਆ ਵੀ ਪ੍ਰਤੇਕ ਜਿਹੜਾ ਭਾਰਤ ਦਾ ਨਾਗਰਿਕ ਆ ਉਹ ਆਪਦੇ ਨੂੰ ਮਾਲਕ ਸਮਝੇ ਤੇ ਐਮਐਲਏ ਨੂੰ ਸਮਝੇ ਮੁਨੀਮ ਤੋਂ ਹਿਸਾਬ ਲਏ ਪੰਜ ਸਾਲਾਂ ਬਾਅਦ ਵੀ ਤੈਨੂੰ ਆਹ ਕੰਮ ਕਰਕੇ ਤੂੰ ਕੀਤਾ ਕਿਉਂ ਨਹੀਂਗਾ। ਉਦੋਂ ਜਾ ਕੇ ਤੋਤੇ ਵਾਂਗੂ ਬੋਲਣਗੇ। ਅੱਜ ਟਿਕਟ ਦੇ ਵਾਸਤੇ ਯਾਰ ਹਾਲ ਹਾਲਾਤ ਇਹ ਆ ਵੀ ਜਿੰਨੇ ਐਮਐਲਏ ਆ ਨਾ, ਇਹਨਾਂ ਨੂੰ ਟਿਕਟ ਨਾਲ ਮਤਲਬ ਹੈ। ਅਸੀਂ ਅਕਸਰ ਬੋਲਦੇ ਹਾਂ punjab 'ਚ ਲਹਿਰ ਚਲਾਉਣੀ ਹੈਗੀ ਆ। ਮੈਂ ਤੁਹਾਨੂੰ ਕਿਹਾ ਧਿਆਨ ਨਾਲ ਗੱਲ ਸੁਣਿਓ। ਮੰਨ ਲਓ ਕੋਈ ਬੰਦਾ ਹੈ, ਉਹਨੇ ਐਮਐਲਏ ਦਾ ਇਲੈਕਸ਼ਨ ਲੜਨਾ, ਐਮਐਲਏ ਬਣਿਆ ਹੋਇਆ, ਤਾਂ ਅਸੀਂ ਜਾ ਕੇ ਉਹਨੂੰ ਆਖਿਆ ਮੇਰਾ ਮਸਲਾ ਹੱਲ ਕਰ ਦੇ।
ਜੀ
ਉਹ ਜਾ ਵੜੇ ਅਰਵਿੰਦ ਕੇਜਰੀਵਾਲ ਕੋਲੇ ਵੀ ਮਸਲਾ ਹੱਲ ਕਰਨਾ ਪੈਣਾ। ਅਰਵਿੰਦ ਕੇਜਰੀਵਾਲ ਨੇ ਕਹਿਣਾ ਟਿਕਟ ਚਾਹੀਦੀ ਆ ਕਿ ਮਸਲਾ ਹੱਲ ਚਾਹੀਦਾ? ਉਹਨਾਂ ਨੇ ਟਿਕਟ ਲਾਜ਼ਮੀ ਦੇ ਦਿਓ ਜੀ, ਮਸਲਾ ਹੱਲ ਹੋਵੇ ਨਾ ਹੋਵੇ।
ਜੀ, ਮਸਲਾ ਰੁਲ ਗਿਆ।
ਇਹ ਇਹ ਸਾਡੀ ਮਜਬੂਰੀ ਹੈ, ਇਹ ਸਾਡਾ ਇੰਨਾ ਨਿਗਾਰ ਹੈ ਵੀ ਅਸੀਂ ਟਿਕਟ ਪਿੱਛੇ ਇੱਕ ਐਮਐਲਏ ਦੇ ਪਦ ਪਿੱਛੇ ਲੋਕਾਂ ਨੂੰ ਵੇਚ ਦਿੰਦੇ ਆ।
ਤਾਂ ਸਿੱਧੇ ਤੌਰ ਤੇ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਜਥਾ ਜਾ ਰਿਹਾ ਔਰ ਜਥੇ ਦੀ ਅਗਵਾਈ ਹੈ, ਕਿਉਂਕਿ ਰਾਜਸਥਾਨ ਤੋਂ ਨੇ ਇਹ ਕਿਸਾਨ ਆਗੂ ਰਹੇ ਨੇ ਰਾਜੂ, ਔਰ ਅੱਜ ਇਕੱਤੀ ਮੈਂਬਰੀ ਜਿਹੜਾ ਜਥਾ ਜਾ ਰਿਹਾ ਉਹਦੀ ਅਗਵਾਈ ਵੀ ਕਰ ਰਹੇ ਆ, ਔਰ ਸਿੱਧੇ ਤੌਰ ਤੇ ਕਹਿੰਦੇ ਨੇ ਕਿ ਇਹ ਜਿਹੜੀ ਲੜਾਈ ਹੈ ਇਹਨੂੰ ਇਹਨੂੰ ਛੋਟੀ ਲੜਾਈ ਤਾਂ ਨਹੀਂ ਸਮਝਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੀ ਲੜਾਈ ਦਿੱਲੀ ਦੇ ਵਿੱਚ ਲੜੀ ਗਈ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਅੱਜ ਉਸ ਤੋਂ ਵੀ ਕਿਤੇ ਔਖੀ ਲੜਾਈ punjab ਦੇ ਵਿੱਚ ਹੈ। ਔਰ ਹੈ ਕਿਹਦੇ ਨਾਲ ਹੈ? ਇਹ ਉਸੇ ਪਾਰਟੀ ਦੀ ਸਰਕਾਰ ਦੇ ਨਾਲ ਹੈ ਜਿਹੜੀ ਪਾਰਟੀ ਦਾਅਵਾ ਕਰਦੀ ਸੀ ਦਿੱਲੀ ਦੇ ਵਿੱਚ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, punjab ਦੇ ਲੋਕਾਂ ਦੇ ਨਾਲ ਖੜੇ ਹਾਂ। ਅੱਜ ਉਹਨਾਂ ਕੋਲ ਹਰ ਰੋਜ਼ ਆਪਣੀ ਆਪਣੀ ਅਰਜ਼ੋਈ ਲੈ ਕੇ, ਆਪਣੀ ਫਰਿਆਦ ਲੈ ਕੇ ਇਕੱਤੀ ਸਿੰਘਾਂ ਦਾ ਜਥਾ ਇਸ ਇੱਥੋਂ ਨਿਕਲਦਾ, ਪਰ ਸੁਣਵਾਈ ਨਹੀਂ ਹੁੰਦੀ, ਮਿਲਣ ਤੱਕ ਨਹੀਂ ਦਿੱਤਾ ਜਾਂਦਾ। ਤੇ ਫਿਰ ਇਹ ਜਿਹੜੀ ਹੈ ਉਹ ਪੂਰੀ ਗੱਲਬਾਤ ਕਿਤੇ ਨਾ ਕਿਤੇ ਇਹ ਸਵਾਲੀਆ ਚਿੰਨ੍ਹ ਜ਼ਰੂਰ ਪੈਦਾ ਕਰਦੀ ਹੈ, ਇਹ ਸਵਾਲੀਆ ਨਿਸ਼ਾਨ ਜ਼ਰੂਰ ਬਣਦੇ ਨੇ ਔਰ ਕਟਹਿਰੇ ਦੇ ਵਿੱਚ ਸਰਕਾਰ ਜ਼ਰੂਰ ਕਿਤੇ ਨਾ ਕਿਤੇ ਖੜੀ ਹੋਈ ਨਜ਼ਰ ਆਉਂਦੀ ਹੈ। ਤਾਂ ਇਸ ਵੇਲੇ ਤੁਸੀਂ ਹੱਥਾਂ ਦੇ ਵਿੱਚ ਦੇਖੋ ਕਿ ਹੱਥਾਂ ਦੇ ਵਿੱਚ ਜਿਹੜੇ ਨਿਸ਼ਾਨ ਸਾਹਿਬ ਫੜੇ ਹੋਏ ਨੇ ਔਰ ਇਕੱਤੀ ਸਿੰਘਾਂ ਦੇ ਵਿੱਚ ਕੁਝ ਬੀਬੀਆਂ ਵੀ ਹੈਗੀਆਂ ਨੇ, ਅਸੀਂ ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਹੀ ਕਰਨਗੇ ਜੀ।
ਹਾਂਜੀ, ਮਨਾ ਕੀਤਾ ਹੋਇਆ, ਮਨਾ ਕੀਤਾ ਹੋਇਆ, ਠੀਕ ਹੈ, ਕਹਿੰਦੇ ਮਨਾ ਕੀਤਾ ਹੋਇਆ। ਪਰ ਗੱਲ ਇਹ ਹੈ ਕਿ ਇਹ ਜਿਹੜਾ ਜਥਾ ਜਾਂਦਾ ਹੈ ਇਕੱਤੀ ਸਿੰਘਾਂ ਦਾ, ਉਸ ਜਥੇ ਦੇ ਵਿੱਚ ਸਿਰਫ ਇਕੱਤੀ ਸਿੰਘ ਹੀ ਹੁੰਦੇ ਆ। ਜਾਣੀ ਇਹ ਬਕਾਇਦਾ ਤੌਰ ਤੇ ਜਿਹੜੀ ਹੁਣ ਖੜ ਕੇ ਜਿਹੜੀ ਗੱਲਬਾਤ ਹੋਈ, ਉਸ ਦੇ ਵਿੱਚ ਸਿਰਫ ਇਹੋ ਹੀ ਗੱਲਬਾਤ ਹੋਈ ਹੈ ਕਿ ਇੱਕ ਜਿਹੜੀ ਲਿਸਟ ਬਣੀ ਹੁੰਦੀ ਆ, ਲਿਸਟ ਨੂੰ ਵੈਰੀਫਾਈ ਕੀਤਾ ਜਾਂਦਾ ਹੈ ਕਿ ਕਿਤੇ ਕੋਈ ਵਾਧੂ ਸਿੰਘ ਕੋਈ ਵਿੱਚ ਸ਼ਾਮਲ ਨਾ ਹੋਵੇ, ਕਿਉਂਕਿ ਨਾਮ ਕਮੇਟੀ ਦੇ ਕੋਲ ਦਰਜ ਹੁੰਦੇ ਆ ਔਰ ਕਮੇਟੀ ਕੋਲੇ ਦਰਜ ਹੋਣ ਤੋਂ ਬਾਅਦ ਹੀ ਇੱਥੇ ਆ ਕੇ ਵੈਰੀਫਾਈ ਹੁੰਦਾ ਔਰ ਵੈਰੀਫਾਈ ਹੋਣ ਤੋਂ ਬਾਅਦ ਦੁਬਾਰਾ ਜਿਹੜਾ ਇੱਧਰ ਨੂੰ ਮੂਵ ਕੀਤਾ ਜਾਂਦਾ। ਤਾਂ ਇਸ ਵੇਲੇ ਜਥਾ ਜਿਹੜਾ ਇੱਕ ਵਾਰ ਫੇਰ ਤੋਂ ਮੂਵ ਹੋ ਚੁੱਕਿਆ ਹੈ ਔਰ ਪ੍ਰਕਿਰਿਆ ਉਹੀ ਰਹਿਣ ਵਾਲੀ ਹੈ ਜਿਸ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਹਰ ਰੋਜ਼ ਦਿਖਾਉਂਦੇ ਆ ਕਿ punjab ਪੁਲਿਸ ਜਿਹੜੀ ਉਹਨੇ ਆਪਣੇ ਪ੍ਰਬੰਧ ਕੀਤੇ ਹੁੰਦੇ ਆ, ਉਸ ਤੋਂ ਅੱਗੇ chandigarh police ਦੇ ਆਪਣੇ ਪ੍ਰਬੰਧ ਹੁੰਦੇ ਆ। ਪਰ ਇਹਨਾਂ ਪ੍ਰਬੰਧਾਂ ਦੇ ਵਿੱਚ ਹੁਣ ਫਰਕ ਇੰਨਾ ਕੁ ਹੈ, ਬਦਲਾਅ ਇੰਨਾ ਕੁ ਹੈ ਕਿ punjab ਦੀ ਪੁਲਿਸ ਨੇ ਉੱਥੇ ਕਿੱਲਾਂ ਕਿੱਲਾਂ ਖੜੀਆਂ ਕਰਤੀਆਂ ਕਿ ਜੇਕਰ ਕੋਈ ਕਲੈਸ਼ ਹੁੰਦਾ ਹੈ ਤਾਂ ਫਿਰ ਇਹ ਬੰਦੇ ਭੱਜ ਨਾ ਸਕਣ ਜਾਂ ਫਿਰ ਉੱਥੇ ਘਟਨਾ ਨੂੰ ਅੰਜਾਮ ਦੇ ਕੇ ਕਿਸੇ ਹੋਰ ਪਾਸੇ ਨਾ ਨਿਕਲ ਸਕਣ। ਤਾਂ ਇਸ ਨੂੰ ਲੈ ਕੇ punjab ਪੁਲਿਸ ਨੇ ਆਪਣੇ ਇੰਤਜ਼ਾਮ ਜਿਹੜੇ ਨੇ ਉਹ ਹੋਰ ਵਧਾ ਦਿੱਤੇ ਆ। ਤਾਂ ਅੱਜ ਨੌਵੇਂ ਦਿਨ ਦੇ ਵਿੱਚ ਜਥਾ ਜਿਹੜਾ ਉਹ ਰਵਾਨਾ ਹੋ ਚੁੱਕਿਆ। ਤਾਂ ਉਸ ਚੌਂਕ ਕੋਲੇ ਜਥਾ ਪਹੁੰਚ ਚੁੱਕਿਆ ਜਿੱਥੇ punjab ਪੁਲਿਸ ਦੇ ਵੱਲੋਂ ਬੈਰੀਗੇਟਿੰਗ ਕੀਤੀ ਗਈ ਆ। ਔਰ ਬੈਰੀਗੇਟਿੰਗ ਜਿਵੇਂ ਅਸੀਂ ਵਾਰ-ਵਾਰ ਜ਼ਿਕਰ ਕਰਦੇ ਹਾਂ ਉਸ ਬੈਰੀਗੇਟਿੰਗ ਦਾ ਕਿ punjab ਪੁਲਿਸ ਪੂਰੀ ਤਿਆਰੀ ਦੇ ਅੰਦਰ ਹੈ ਕਿ ਜੇਕਰ ਕੋਈ ਉਸ ਤਰੀਕੇ ਦੀ ਘਟਨਾ ਵਾਪਰਦੀ ਹੈ ਜੋ ਅੱਠ ਫਰਵਰੀ ਨੂੰ ਵਾਪਰੀ, ਤਾਂ ਉਹਨਾਂ ਦੇ ਵੱਲੋਂ ਕਿਵੇਂ ਕੰਟਰੋਲ ਕੀਤਾ ਜਾਣਾ। ਇੱਧਰ ਸਿੰਘਾਂ ਦਾ ਜਥਾ ਆ ਰਿਹਾ, ਇੱਕ ਵਾਰ ਤਸਵੀਰ ਦੇ ਰੂਪ 'ਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਧਰ ਸਿੰਘਾਂ ਦਾ ਜਥਾ ਆ ਰਿਹਾ ਔਰ ਦੂਜੇ ਪਾਸੇ ਉਹ ਚੌਂਕ ਜਿੱਥੇ punjab ਪੁਲਿਸ ਦੇ ਵੱਲੋਂ ਆਪਣੀ ਜਿਹੜੀ ਤਿਆਰੀ ਕੀਤੀ ਗਈ ਹੈ। ਔਰ ਇਹ ਪ੍ਰਕਿਰਿਆ ਕਿਉਂਕਿ ਅੱਜ ਨੌਵੇਂ ਦਿਨ ਦੇ ਵਿੱਚ ਹੈ, ਤਾਂ ਨੌਵੇਂ ਦਿਨ ਦੇ ਵਿੱਚ ਅੱਜ ਜਥਾ ਜਾ ਰਿਹਾ ਹੈ ਔਰ ਨੌਵੇਂ ਦਿਨ ਦੇ ਵਿੱਚ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਸਰਕਾਰ ਦੇ ਨਾਲ ਹੋਈ ਤੇ ਨਾ ਹੀ ਇਸ ਦੀ ਹਾਲੇ ਕੋਈ ਚਰਚਾ ਛਿੜੀ ਹੈ। ਤਾਂ ਤੁਸੀਂ ਤਸਵੀਰਾਂ ਲਗਾਤਾਰ ਦਿਖਾਉਂਦੇ ਰਹੋ, ਇਹ ਤਸਵੀਰਾਂ ਦੇ ਰੂਪ 'ਚ ਤੁਹਾਨੂੰ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਿਰਫ ਇਕੱਤੀ ਸਿੰਘ ਔਰ ਇਕੱਤੀ ਸਿੰਘਾਂ ਦਾ ਜਥਾ ਜਿਹੜਾ ਹੈ ਉਹ ਜਾਂਦਾ ਹੈ ਔਰ ਇਕੱਤੀ ਸੇ ਇਕੱਤੀ ਤੋਂ ਬੱਤੀ ਬੱਤੀਵਾਂ ਸਿੰਘ ਇਸ ਜਥੇ ਦਾ ਹਿੱਸਾ ਨਹੀਂ ਹੁੰਦਾ, ਕਿਉਂਕਿ ਬਕਾਇਦਾ ਤੌਰ ਤੇ ਲਿਸਟ ਬਣਦੀ ਹੈ ਔਰ ਨਾਮ ਜਿਹੜੇ ਨੇ ਉਹ ਕਮੇਟੀ ਦੇ ਕੋਲ ਲਿਖੇ ਜਾਂਦੇ ਆ ਔਰ ਸਿਰਫ ਉਹੀ ਸਿੰਘ ਇਸ ਜਥੇ ਦਾ ਹਿੱਸਾ ਰਹਿੰਦੇ ਨੇ ਜਿਨ੍ਹਾਂ ਦਾ ਨਾਮ ਉਸ ਲਿਸਟ ਦੇ ਵਿੱਚ ਹੋਏਗਾ। ਤਾਂ ਇਸ ਤੋਂ ਅਗਲੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਉਂਦੇ ਆ ਕਿ ਇਧਰੋਂ punjab ਪੁਲਿਸ ਦੀ ਜਿਹੜੀ ਆਪਣੀ ਤਿਆਰੀ ਆ ਔਰ ਹਾਲਾਂਕਿ ਇੱਕ ਰਸਤਾ ਜਿਹੜਾ ਉਹ ਖੁੱਲ੍ਹਾ ਛੱਡਿਆ ਜ਼ਰੂਰ ਜਾਂਦਾ ਹੈ ਕਿ ਜਦੋਂ ਇਧਰੋਂ ਜਥਾ ਜਾਏਗਾ ਤਾਂ ਉਹ ਇੱਥੋਂ ਐਂਟਰ ਕਰ ਜਾਏਗਾ। ਔਰ ਉਸ ਤੋਂ ਬਾਅਦ ਦੇਖੋ ਇਹ ਇਸ ਅਸੀਂ ਵਾਰ-ਵਾਰ ਗੱਲ ਕਰਦੇ ਹਾਂ ਇਸ ਇਹ ਇਸ ਪੂਰੇ ਜਦੋਂ ਅਸੀਂ ਇੱਥੇ ਪਹੁੰਚਦੇ ਹਾਂ ਇਸ ਚੌਂਕ 'ਚ, ਕਿ ਇਹ ਵੱਡੀ ਨਫਰੀ ਜਿਹੜੀ punjab police ਦੀ ਆ ਔਰ ਇਹ ਉਸ ਕਲੈਸ਼ ਤੋਂ ਬਾਅਦ ਵਧਾਈ ਗਈ ਆ, ਕਿਉਂਕਿ ਚੰਡੀਗੜ੍ਹ ਦੇ ਡੀਜੀਪੀ ਸਾਹਿਬ ਨੇ ਇੱਕ ਜ਼ਰੂਰ ਆਪਣੀ ਨਾਰਾਜ਼ਗੀ ਜਿਹੜੀ ਹੈ ਉਹ punjab police ਦੇ ਨਾਲ, mohali ਪ੍ਰਸ਼ਾਸਨ ਦੇ ਨਾਲ ਜਤਾਈ ਸੀ ਕਿ ਤੁਸੀਂ ਸਾਡਾ ਸਹਿਯੋਗ ਨਹੀਂ ਕੀਤਾ ਜਦੋਂ ਇਹ ਸਾਰਾ ਕੁਝ ਵਾਪਰਿਆ। ਤਸਵੀਰਾਂ ਦਿਖਾਉਂਦੇ ਰਹੋ ਕਿ ਵੱਡੀ ਗਿਣਤੀ ਦੇ ਵਿੱਚ punjab ਦੀ police ਜਿਹੜੀ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਹੈ ਔਰ ਪਿੱਛੇ ਸਿੰਘਾਂ ਦਾ ਜਥਾ ਜਿਹੜਾ ਹੈ ਉਹ ਨਾਅਰੇ ਮਾਰਦਾ ਹੋਇਆ ਅੱਗੇ ਵਧ ਰਿਹਾ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਬੰਦੀ ਸਿੰਘ, ਬੰਦੀ ਸਿੰਘ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਦਿਓ,
ਬੇਅਦਬੀ ਦਾ ਇਨਸਾਫ ਦਿਓ, ਇਨਸਾਫ ਦਿਓ, ਬੇਅਦਬੀ ਦਾ ਇਨਸਾਫ ਦਿਓ।
ਤਾਂ ਕਿਉਂਕਿ ਕਿਉਂਕਿ ਜਿਹੜਾ ਇਹ ਮੋਰਚਾ ਇਹ ਚਾਰ ਮੰਗਾਂ ਦੇ ਆਲੇ ਦੁਆਲੇ ਹੈ। ਸਭ ਤੋਂ ਪਹਿਲੀ ਮੰਗ ਹੈ ਕਿ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕਰਵਾਉਣ ਦੀ ਗੱਲ ਹੈ, ਤੇ ਦੂਜੇ ਪਾਸੇ ਕਿਉਂਕਿ ਬੇਅਦਬੀ ਹੋਈ ਉਹਦੇ ਇਨਸਾਫ ਦੀ ਗੱਲ ਹੈ, ਗੋਲੀकांਡ ਵਾਪਰਿਆ ਉਹਦੇ ਇਨਸਾਫ ਦੀ ਗੱਲ ਹੈ, ਔਰ ਤੀਜਾ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਵੀ ਹੈ। ਭਾਵੇਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਲੀਅਰ ਕੀਤਾ ਹੈ ਕਿ ਇਹ ਧੋਖਾਧੜੀ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਇਸ ਦਾ ਇਸ ਦੇ ਨਾਲ ਕੋਈ ਸੰਪਰਕ ਨਹੀਂ ਹੈਗਾ ਕਿ ਬੇਅਦਬੀ ਹੋਈ ਆ ਜਾਂ ਸਰੂਪ ਗੁੰਮ ਹੋਏ ਨੇ।
ਸਰਕਾਰਾਂ ਮੁਰਦਾ।
ਤਾਂ ਇਸ ਮਾਮਲੇ ਦੇ ਅੰਦਰ ਵੀ ਜਿਹੜਾ ਹੈ ਉਹ ਇਹ ਮੰਗ ਜਿਹੜੀ ਹੈ ਉਹ ਰੱਖੀ ਜਾਂਦੀ ਆ ਔਰ ਇਸ ਮੰਗ ਦੇ ਆਲੇ ਦੁਆਲੇ ਵੀ ਜਿਹੜਾ ਹੈ ਉਹ ਇਹ ਮੋਰਚਾ ਹੈ ਔਰ ਚਾਰ ਮੰਗਾਂ ਨੂੰ ਲੈ ਕੇ ਬਕਾਇਦਾ ਤੌਰ ਤੇ ਇਸ ਮੋਰਚੇ ਦੇ ਵਿੱਚ ਮੰਗ ਰੱਖੀ ਜਾਂਦੀ ਹੈ।
Bandi singh riha karo, bandi singh riha karo, bandi singh riha karo। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਬੰਦੀ ਸਿੰਘ, ਬੰਦੀ ਸਿੰਘ, ਬੰਦੀ ਸਿੰਘ।
ਤਾਂ ਤੁਹਾਨੂੰ ਦਿਖਾਉਣੇ ਆ ਆਲੇ ਦੁਆਲੇ ਦੀ ਅੱਗ ਦੂਜੀ ਤਸਵੀਰ ਦਿਖਾਉਣੇ ਆ ਕਿ ਚੰਡੀਗੜ੍ਹ ਔਰ punjab police ਦੇ ਵੱਲੋਂ ਸਾਂਝੇ ਤੌਰ ਤੇ, ਕਿਉਂਕਿ ਵੱਡੀ police ਨਫਰੀ ਲੱਗਦੀ ਹੈ ਅੱਠ ਫਰਵਰੀ ਤੋਂ ਬਾਅਦ, ਇਹ ਵੱਡੇ ਇੰਤਜ਼ਾਮ ਜਿਹੜੇ ਨੇ ਦੋਨਾਂ ਪ੍ਰਸ਼ਾਸਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਇਹ Bullet Proof ਟਰੈਕਟਰ ਜਿਹੜੇ ਨੇ ਇਹ ਤਿਆਰ ਕੀਤੇ ਗਏ ਨੇ ਔਰ ਇਹ ਜਿਹੜੇ ਇਹ ਇਹਤਿਆਤ ਦੇ ਤੌਰ ਤੇ ਕਿ ਜੇਕਰ ਕੋਈ ਘਟਨਾ ਵਾਪਰਦੀ ਹੈ ਜਾਂ ਉਸ ਤਰੀਕੇ ਦੇ ਨਾਲ ਕੁਝ ਵਾਪਰਦਾ ਹੈ ਤਾਂ ਉਸ ਨੂੰ ਜਿਹੜਾ ਹੈ ਉਹ ਕਵਰ ਕਿਵੇਂ ਕਰਨਾ ਹੈ। ਤਾਂ ਇੱਥੇ ਪਹਿਲਾਂ ਦਰੀਆਂ ਹੁੰਦੀਆਂ ਸੀ, ਬਕਾਇਦਾ ਤੌਰ ਤੇ ਰੱਖੀਆਂ ਹੋਈਆਂ ਹੁੰਦੀਆਂ ਸੀ ਔਰ ਬਕਾਇਦਾ ਤੌਰ ਤੇ ਇੱਥੇ ਪਾਣੀ ਦਾ ਪ੍ਰਬੰਧ ਵੀ ਹੁੰਦਾ ਸੀ, ਪਰ ਇੱਥੇ ਅਜਿਹਾ ਅੱਜ ਨਜ਼ਰ ਨਹੀਂ ਆ ਰਿਹਾ ਕਿਉਂਕਿ ਹੁਣ ਬਕਾਇਦਾ ਗੱਲ ਹੋਣੀ ਹੈ ਪ੍ਰਸ਼ਾਸਨ ਦੇ ਨਾਲ।
ਰਾਜ ਕਰੇਗਾ, ਬੋਲੇ ਸੋ ਨਿਹਾਲ। ਆ ਸੰਗਤ ਜੀ, ਸਾਰੇ ਬੈਠ ਜਾਓ, ਸਾਰੇ ਬੈਠ ਜਾਓ,
ਤੁਸੀਂ ਜਗ੍ਹਾ ਅੱਜ ਬਹਿਣ ਦੀ ਜਗ੍ਹਾ ਉਹ ਸੀ।
ਸਾਰੇ ਬੈਠ ਜਾਓ। ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤੁਹਾਡੇ ਤੁਹਾਡੇ ਨੇੜੇ ਹੀ ਬੈਠੇ ਅਸੀਂ ਤਾਂ।
ਨਹੀਂ ਪਤਾ, police ਵੀ ਖੜੀ ਹੋਣੀ ਹੈ, police ਵੀ ਖੜੀ ਹੋਣੀ ਸੀ ਉੱਥੇ, ਲੰਗਰ ਲੰਗਰ
ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਕੋਈ ਬਿਲਕੁਲ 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 ਫਿਕਰ ਨਾ ਕਰੋ, ਬਿਲਕੁਲ।
ਨਹੀਂ, ਜ਼ਿਆਦਾ ਨੇੜੇ ਆ ਗਏ ਨਾ ਆਪਾਂ।
ਇੱਥੇ ਆਪਣੇ ਕਮਾਂਡ ਕਹਿੰਦੇ ਜਦ ਤੁਹਾਨੂੰ ਦੱਸਾਂਗੇ
ਵਾਹਿਗੁਰੂ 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 ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਕਹਿਣ ਦਾ ਮਤਲਬ ਉੱਥੇ ਬਈਦਾ ਰੋਜ਼
ਦੋ ਘੰਟੇ ਕਰਨਾ ਜਾਪ।
ਸਾਧ ਸੰਗਤ ਜੀ, ਆਪਾਂ ਜਾਪ ਕਰਨਾ ਇੱਥੇ, ਸਿਮਰਨ ਕਰਨਾ, ਔਰ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਆਪਾਂ ਨੂੰ ਇੱਥੇ ਕਿਸੇ ਵਿੱਚ ਗਲਤ।
ਇੱਥੇ ਲੰਗਰ ਲੰਗਰ ਵੀ ਛਕਣਾ ਥੋੜਾ ਥੋੜਾ ਪਿੱਛੇ ਪੈ।